ਸਾਡੇ ਪੈਰੇ ਕੋਈ ਸੋਹਲ ਨਹੀਂ ਸੀ।
ਅੱਛਾ ਬਈ।
ਬੜਕਾ ਮਾਰਦੇ ਤੇ 100-100 ਸਰਲੇ ਬੁੜੇ।
ਅੱਛਾ ਅੱਛਾ ਬਈ।
ਹਾਂ, ਡੰਡ।
ਠੀਕ ਆ, ਠੀਕ ਆ।
ਹੈਂ? ਹਾਂ।
ਠੀਕ।
ਸਾਰੇ ਹੀ ਕੰਮ ਕਰੇ ਨੇ, ਕਿਹੜਾ ਨਹੀਂ ਕਰਿਆ ਉਹ ਵੀ ਕਰਿਆ।
ਅੱਛਾ ਬਈ, ਕਿਹੜੇ ਕਿਹੜੇ ਫਿਰ ਵੀ ਆਪਾਂ ਦੇ?
ਕੰਮ ਖੇਤੀ ਦਾ ਵੀ।
ਹਾਂ ਬਈ।
ਹਲਵਾਈ ਦਾ ਵੀ।
ਠੀਕ ਆ ਬਈ।
ਵਪਾਰ ਦਾ ਵੀ।
ਵਪਾਰ ਦਾ ਕੀਤਾ, ਠੀਕ ਆ ਬਈ। ਤੇਰੇ ਵੀ ਕੋਈ ਯਾਰ ਦੋਸਤ ਬਣਿਆ ਹੋਵੇ ਤੇਰੇ, ਮਤਲਬ ਕੋਈ ਪੱਕਾ ਯਾਰ ਦੋਸਤ ਹੈਗਾ ਹੁਣ ਕਿ ਮਤਲਬ ਵੀ?
ਉਹ ਆ ਸਾਰੇ ਯਾਰ ਦੋਸਤ ਨੇ।
ਆਹ ਸਾਰੇ ਯਾਰ ਦੋਸਤ ਨੇ।
ਇਹਨਾਂ ਦੀ ਸਾਰਿਆਂ ਦੀ ਫੋਟੋ ਲਾ।
ਠੀਕ ਆ, ਠੀਕ। ਕੋਈ ਪੱਕਾ ਹੋਵੇ ਜਿਹੜਾ ਆਪਾਂ ਦਿਲ ਦੀ ਗੱਲ ਸ਼ੇਅਰ ਕਰਦੇ।
ਉਹ ਸਾਰਾ ਪਿੰਡ ਮਿੱਤਰਾਂ ਦੀ ਹੈ।
ਸਾਰਾ ਪਿੰਡ।
ਹਾਂ।
ਖੇਤੀ ਕਰਦੇ ਤੇ।
ਖੇਤੀ ਕਰਦੇ ਸੀ ਬਈ।
ਹਾਂ, ਸਕੂਲ 'ਚ ਗਏ ਨਹੀਂ।
ਕਦੇ ਨਹੀਂ ਗਏ ਬਈ ਸਕੂਲ?
ਨਾ, ਦੇਖੀ ਨਹੀਂ।
ਕਦੇ ਮਾਂ ਪਿਓ ਨੇ ਭੇਜਿਆ ਵੀ ਨਹੀਂ?
ਭੇਜੇ ਤੇ।
ਅੱਛਾ।
ਰਾਜੂ ਮੁੰਡਿਆਂ ਨੇ ਤੇ।
ਠੀਕ ਹੈ, ਠੀਕ ਹੈ। ਕੱਲੀ ਮੁੜ ਕੇ ਆਉਂਦੇ ਕਿ ਹੋਰ ਵੀ ਨਾਲ ਕੋਈ ਯਾਰ ਦੋਸਤ ਹੁੰਦਾ ਯਾਰ ਬਈ? ਕੱਲੀ ਕੱਲੀ ਮੁੜ ਆਉਂਦੀ, ਹੋਰ ਵੀ ਨਾਲ ਹੁੰਦਾ ਯਾਰ ਦੋਸਤ?
ਹੋਰ ਬਥੇਰੀ ਹੁੰਦੀ ਸੀ ਪਾਰਟੀ।
ਪਾਰਟੀ ਹੁੰਦੀ ਪੂਰੀ। ਅੱਜ ਦੇ ਟਾਈਮ 'ਚ ਉਹ ਬੰਦੇ ਹੈਗੇ ਨੇ ਜਿਹੜੇ ਨਾਲ ਸਕੂਲ ਦੇ ਵਿੱਚ ਆਉਂਦੇ ਕਿ ਹੈ ਨਹੀਂ ਹੁਣ ਮਤਲਬ?
ਹੈਗੇ ਨੇ।
ਹੈਗੇ ਨੇ ਬਈ। ਕੋਈ ਪੱਕਾ ਯਾਰ ਦੋਸਤ ਆ ਬਈ ਤੇਰਾ?
ਪੱਕੇ ਬਥੇਰੇ ਨੇ।
ਅੱਛਾ, ਪੱਕੇ।
ਆ ਗਿਆ ਪੱਕਾ, ਹਾਂ।
ਹਾਂ ਬਾਬਾ ਜੀ, ਚਲੋ ਵਧੀਆ ਗੱਲ ਹੈ, ਵਧੀਆ ਗੱਲ ਆ।
ਖੇਡ ਦੱਸਦਾ ਤੈਨੂੰ ਮੈਂ।
ਜਿਹੜੇ ਅੱਜ
ਫਿੰਡ ਖੁੰਡੀ ਖੇਡਦੇ, ਉਹਨੂੰ ਕ੍ਰਿਕਟ ਖੇਡਦੇ ਜਿਹੜੇ ਮੁੰਡੇ।
ਹਾਂ ਬਈ।
ਉਹ ਫਿੰਡ ਖੁੰਡੀ ਕਹਿੰਦੇ ਸੀ।
ਅੱਛਾ, ਉਹ ਫਿੰਡ ਖੁੰਡੀ ਕਹਿੰਦੇ ਤੁਸੀਂ।
ਉਹਦੇ ਨਾਲ ਖੇਡਦੇ
ਇੱਧਰ ਲਾ ਦੇ ਭਾਈ ਹੁਣ।
ਠੀਕ ਆ, ਆਹ ਲਾ ਮਾੜਾ ਜਿਹਾ ਇੱਕ ਵਾਰ।
ਹਾਂ ਲਾ।
ਅੱਧਾ ਹੀ ਮਤਲਬ ਟੀਮਾਂ ਬਣ ਜਾਂਦੀਆਂ।
ਹਾਂ ਬਈ।
ਵੀ 5-10 ਉੱਧਰ ਹੋ ਗਏ,
10 ਇੱਧਰ ਹੋ ਗਏ, 10 ਇੱਧਰ ਹੋ ਗਏ।
ਅੱਛਾ ਬਈ।
ਇਹ ਐਡੀ ਫਿੰਡ ਮੜ ਲੈਂਦੇ ਸੀ ਰੱਸੀ ਵੱਟ ਕੇ ਆਪ ਦੰਦਾ।
ਹਾਂ ਹਾਂ ਬਈ।
ਉਹਦੇ ਨਾਲ ਖੇਡਦੇ ਆ, ਖੁੰਡੇ ਵੱਢ ਲੈਂਦੇ, ਕਿੱਕਰਾਂ ਹੁੰਦੀਆਂ।
ਠੀਕ ਆ ਬਈ।
ਜੇ ਕੋਈ ਮੂਹਰੇ ਆ ਜਾਂਦਾ, ਗਿੱਟੇ ਦੇ ਵੀ
ਪਾਲਟੀਆਂ ਸਾਡੀਆਂ।
ਪਾਲਟੀਆਂ ਬਣਦੇ ਸੀ ਬਈ।
ਹਾਂ, ਅੱਧੇ ਉੱਧਰ ਹੋ ਗਏ, ਅੱਧੇ ਜਿਹੜੇ ਪਲਿਆ ਤਾਂ ਮਤਲਬ ਪਲਾ ਬੰਨ੍ਹ ਲਿਆ ਵੀ ਉੱਥੇ ਤੱਕ ਜਾਣੀ ਹੈ।
ਹਾਂ ਬਈ।
ਕ੍ਰਿਕਟ ਵਾਲੇ ਹੁਣ ਉਹ ਕਰਦੇ ਨੇ।
ਠੀਕ ਆ ਬਈ।
ਐ ਪਲਿਆਉਂਦੇ ਹੁੰਦੇ ਵੀ ਪਿਲ ਗਈ ਹੁਣ ਭਾਈ।
ਠੀਕ ਆ।
ਉਹ ਹਾਰ ਗਈ ਜਿਹੜੇ ਨੇ, ਉਹ ਜਿਹੜੇ ਪਲਿਆਉਂਦੇ ਉਹ ਜਿੱਤ ਜਾਂਦੇ।
ਠੀਕ ਆ ਬਈ।
ਕਿਉਂ ਮਾਂ ਬਾਪਾਂ ਨੇ, ਅਸੀਂ ਕਿਹੜਾ ਮੂਹਰੇ ਬੋਲਣਾ ਜਿਵੇਂ ਹੁਣ ਬੋਲੀ ਜਾਂਦੇ।
ਅੱਛਾ ਬਈ।
ਜਿਹੜਾ ਕੰਮ ਨੂੰ ਕਹਿੰਦਾ ਚੱਲ ਜਾਂਦੇ ਆ।
ਜਾਂਦੇ ਆ।
ਮੈਂ ਚਾਰੋ।
ਮਾਂ ਪਿਓ ਡਰ ਹੁੰਦਾ ਸੀ ਪਹਿਲਾਂ ਬਈ?
ਹਾਂ, ਕਹਿੰਦੇ ਹੁੰਦੇ, ਘੂਰਦੇ ਹੁੰਦੇ, ਭਾਈ ਕੰਮ ਕਰ ਤੂੰ।
ਹਾਂ।
ਹੁਣ ਕੀ ਆ, ਹੁਣ ਘੂਰਾਂਗੇ ਹੁਣ ਮੂਹਰੇ।
ਬੇੜੀ ਤੋਂ ਸਿਆਣੇ ਬੰਦੇ ਦਾ ਵੀ ਡਰ ਤੀ, ਮਾਂ ਪਿਓ ਨੂੰ ਤਾਂ ਛੱਡ।
ਅੱਛਾ, ਸਿਆਣੇ ਡਰ ਵੀ।
ਜਿਵੇਂ ਸਾਡਾ ਗੁਆਂਢੀ ਤੀ, ਆਹ ਬੁੱਢਾ ਸਾਡਾ ਗੁਆਂਢੀ ਤੀ।
ਹਾਂ ਬਈ।
ਇਹ ਤਾਂ ਰਹਿਣ ਦੇ ਤੂੰ।
ਫਿਰ ਇਹਦੀ ਆਵਾਜ਼ ਆਊ ਬਈ, ਫਿਰ ਬੋਲੇ ਦਾ ਕੀ ਆਵਾਜ਼ ਆਊ ਇਹਦੇ ਨਾਲ ਤਾਂ ਹੁੰਦਾ।
ਇਹਦੀ ਆਊਗੀ ਆਵਾਜ਼।
ਇਹ ਆਹ ਬੁੱਢਾ ਸਾਡਾ ਗੁਆਂਢੀ ਤੀ, ਸਿਆਣਾ ਤੀ।
ਹਾਂ ਬਈ, ਹਾਂ।
ਜੇ ਅਸੀਂ ਚੌੜ ਕਰਦੇ ਤੇ ਇਹ ਸਾਨੂੰ ਇਹ ਵੀ ਘੂਰ ਦਿੰਦਾ ਤੇ ਅਸੀਂ ਇਹ ਤੋਂ ਡਰਦੇ ਭੱਜ ਜਾਂਦੇ ਤੇ ਘਰੇ।
ਸਤਿ ਸ਼੍ਰੀ ਅਕਾਲ ਬਾਬਾ, ਕੀ ਹਾਲ ਨੇ? ਸਤਿ ਸ਼੍ਰੀ ਅਕਾਲ ਜੀ। ਹੋਰ ਬਾਬਾ, ਕੀ ਨਾਮ ਆ ਤੁਹਾਡਾ? ਨਾਂ ਕੀ ਆ ਬਈ ਤੇਰਾ?
ਹੈਂ?
ਨਾਮ ਕੀ ਆ ਤੁਹਾਡਾ ਨਾਮ?
ਨਾਮ ਗੌਰਮਿੰਟ ਹੈ, ਦੱਸਾਂ ਆਪਦਾ ਘਰ ਵਾਲਾ ਦੱਸਾਂ?
ਆਪਦਾ ਦੱਸ ਦੇ, ਆਪਦਾ ਵੇ। ਘਰ ਵਾਲਾ, ਘਰ ਵਾਲਾ ਦੱਸ ਦੇ, ਘਰ ਵਾਲਾ ਬਾਬੇ।
ਘਰ ਵਾਲਾ ਪਾਲੀ ਕਹਿੰਦੇ।
ਆਹ ਫੜ ਲੈ ਮਾੜਾ ਹੱਥ 'ਚ ਇਹਨੂੰ, ਐ ਫੜ ਲੈ ਹੱਥ 'ਚ ਮਾੜਾ ਜਿਹਾ, ਫੜੀ ਹੱਥ 'ਚ।
ਕਹਿੰਦੇ ਤਾਂ ਪਾਲੀ ਸਿੰਘ ਨੂੰ ਹੈ।
ਹੈਂ?
ਤੇਰਾ ਨਾਮ ਦੱਸ ਦੇ ਸਮਾਰ ਕੇ।
ਦੱਸ ਤੈਨੂੰ।
ਕਿਹੜਾ ਨਾਮ ਆ ਬੇ? ਕੀ ਨਾਮ ਆ?
ਪਾਲਸੂ ਹੈ।
ਪਾਲ ਸਿੰਘ ਬੇ। ਕਿੰਨੀ ਉਮਰ ਹੋ ਰਹੀ ਆ ਆਪਣੀ ਬਾਬਾ?
ਉਮਰ ਹੱਲਿਆ ਸਾਲ ਲਾ ਲਾ ਤੇ।
ਹੱਲੇ ਟਾਈਮ ਦਾ ਉਸ ਟਾਈਮ ਹੈ, ਮਤਲਬ ਕਿੰਨੀ ਫਿਰ ਵੀ 80 ਸਾਲ ਹੋ ਰਹੀ ਹੋ?
ਅਸੀਂ ਟੱਪਰਿਆ।
ਟੱਪ ਰਿਹਾ ਅੱਛੇ ਤੋਂ 80 ਤੋਂ ਵੀ। ਠੀਕ ਆ ਵੀ, ਠੀਕ ਆ। ਪਿੰਡ ਹੀ ਆ ਬਈ ਆਪਣਾ?
ਹੈਂ?
ਪਿੰਡ ਹੀ ਆ ਬਈ?
ਇਹੀ ਹੈ।
ਠੀਕ ਆ। ਕੋਈ ਗੱਲ ਸੁਣਾ ਬਈ ਪੁਰਾਣੀ ਤੇਰੇ ਟਾਈਮ ਦੀ, ਕੋਈ ਕਹਾਣੀ ਜਿਹੜੀ ਕੋਈ ਸੁਣ ਸਕੀ ਆਪਾਂ।
ਮੇਰੇ ਟਾਈਮ ਜਿਵੇਂ ਤੈਨੂੰ ਦੱਸਦਿਆਂ ਮੈਂ, ਮੱਕੀ ਬੀਜੀ, ਗੁੱਡਲੀ ਖਾ ਲਈ ਬੱਚੇ ਆ ਕਰਤੇ ਮੈਂ।
ਹਾਂ। ਅੱਛਾ, ਆ ਫੜਾ ਵੀ ਮਾੜਾ ਹੱਥ ਚ, ਇਹਨੂੰ ਲਵੇ ਲਾ ਲਾ ਮੂੰਹ ਦੇ ਆਪਦੇ, ਇਹਦੇ ਵਿੱਚ ਬੋਲਣਾ ਮਤਲਬ ਨੇ। ਤੇ ਆਪਦੇ ਬਚਪਨ ਦੀ ਗੱਲ ਦੱਸ ਵੀ, ਜਿਵੇਂ ਹੁਣ ਮੇਰੀ ਉਮਰ ਹੈ ਜਵਾਨੀ ਦੀ ਹਨਾ, ਤੇਰੇ ਤੇ ਉਹ ਟਾਈਮ ਦੇ ਵਿੱਚ ਕਿਵੇਂ, ਅੱਜ ਦੇ ਉਹ ਟਾਈਮ ਦੇ ਵਿੱਚ ਕਿੰਨਾ ਫਰਕ ਹੈ ਵੀ, ਅੱਜ ਦੀ ਜਵਾਨੀ ਤੇ ਤੇਰੇ ਵਾਲੀ ਜਵਾਨੀ ਦੇ ਵਿੱਚ ਕਿੰਨਾ ਫਰਕ ਹੈ ਵੀ, ਅੱਜ ਦੇ ਟਾਈਮ ਦੇਖ ਰਿਹਾ ਨੂੰ, ਇਹਦੇ ਬਾਰੇ ਦੱਸ ਵੀ ਮਾੜਾ ਜਿਹਾ ਵੀ ਅੱਜ ਦੇ ਨੌਜਵਾਨਾਂ ਨੂੰ ਦੇਖ ਕੇ ਮਤਲਬ ਤੇ ਤੇਰੇ ਵਾਲੇ ਟਾਈਮ ਦੇ ਵਿੱਚ ਕਿੰਨਾ ਫਰਕ ਸੀ, ਇਹ ਚੀਜ਼ ਬਾਰੇ ਦੱਸ ਬਾਬਾ।
ਹਾਂ ਹਾਂ ਜੀ। ਇਹ ਗੱਲ ਹੈ ਵੀ ਪਹਿਲਾਂ ਪੈਸੇ ਦਾ ਪਕਾ ਗੁੱਡੀ ਜਾਂਦੇ, ਪਹਿਲਾਂ ਭਰ ਕੇ ਖੁਰਚ ਲਾਂਦੇ ਹੈਂ।
ਅੱਛਾ ਬਾਬਾ। ਹਾਂ ਹਾਂ।
ਬਸ ਫਿਰ ਖੇਤ ਕੰਮ ਹੁੰਦਾ, ਖੇਤ ਵਗ ਜਾਂਦੇ ਰਾਤ ਨੂੰ, ਨਹੀਂ ਲੋੜ ਦੀ ਘਰੇ ਪੈ ਜਾਂਦੇ।
ਠੀਕ ਆ ਬਈ। ਨਹੀਂ ਘਰੇ ਪੈ ਜਾਂਦੇ।
ਹਾਂ।
ਠੀਕ ਆ ਵੀ, ਠੀਕ ਆ। ਤੇ ਜਿਵੇਂ ਆਪਾਂ ਹੁਣ ਅੱਜ ਕੱਲ੍ਹ ਦੇ ਮਤਲਬ ਆਪਾਂ ਕਹਿ ਦਈਏ ਨੌਜਵਾਨ ਹੈਗੇ ਨੇ ਹਨਾ, ਜਿਵੇਂ ਆਪਾਂ ਕਹਿ ਦਈਏ ਸੋਹਲ ਹੋ ਰਿਹਾ, ਆਪਾਂ ਜਿਹੜੇ ਸੋਹਲ ਕਹਿ ਦਿੰਦੇ ਆ, ਉਸ ਟਾਈਮ ਦੇ ਵਿੱਚ ਇਹੀ ਕੀ ਮਤਲਬ ਕਿਹੜੀ ਖੁਰਾਕਾਂ ਹੁੰਦੇ ਜਿਹੜੀ ਅੱਜ ਟਾਈਮ 'ਚ ਨਹੀਂ ਹੈ ਵੀ ਤਾਂ ਕਰਕੇ ਹੋਵੇ?
ਉਹ ਸਾਡੇ ਪੈਰੇ ਕੋਈ ਸੋਹਲ ਨਹੀਂ ਸੀ,
ਅੱਛਾ ਬਈ।
ਬੜਕਾ ਮਾਰਦੇ ਤੇ ਸੌ ਸੌ ਸਰਲੇ ਬੁੜੇ।
ਅੱਛਾ ਅੱਛਾ ਬਈ।
ਹਾਂ, ਡੰਡ।
ਠੀਕ ਆ ਵੀ, ਠੀਕ ਆ।
ਹੈਂ? ਹਾਂ।
ਠੀਕ।
ਹਾੜੀ ਹਾੜੀ ਆਉਂਦੀ, ਪਹਿਲੀ ਬੋਕਰੇ ਮਾਰਦੇ ਤੇ ਹੁਣ ਰੋਂਦੇ ਨੇ, ਰੋਂਦੇ ਨੇ।
ਹਾਂ। ਅੱਛਾ ਬਈ। ਹੁਣ ਰੋਂਦੇ ਨੇ ਬਈ। ਠੀਕ ਆ ਵੀ, ਠੀਕ ਆ। ਤੇ ਮਤਲਬ ਕਿੰਨੀ ਕੁ ਜ਼ਮੀਨ ਵੱਢਦਾ, ਹੱਥਾਂ ਨਾਲ ਵੱਢਦਾ ਹੁੰਦਾ ਸੀ ਕਿੰਨੀ ਕੁ ਜ਼ਮੀਨ ਇੱਕ ਬੰਦਾ ਕਿੰਨੀ ਜ਼ਮੀਨ ਵੱਢਦਾ ਹੁੰਦਾ ਸੀਗਾ?
ਜ਼ਮੀਂਦਾਰ ਬਾਈ ਚੰਗੀ ਮਾੜੀ ਹੁੰਦਾ ਤੇ ਧੂੜ ਵੱਡੀ ਚੰਗੀ ਘੱਟ ਵੜਦੀ, ਉਹ ਮਾੜੀ ਬਾਈ ਦੋ ਦੋ ਫੁੱਟਾਂ ਜ਼ਿਆਦਾ ਲੱਗ ਜਾਂਦੀਆਂ।
ਅੱਛਾ ਬਈ। ਦੋ ਜਣੇ ਕਿੱਲਾ ਵੱਢ ਦਿੰਦੇ ਆ ਬਈ।
ਹਾਂ
ਅੱਜ ਦੇ ਟਾਈਮ ਨਾਲ ਆਪਾਂ ਕਹਿ ਦਈਏ ਕਿਸੇ ਨੌਜਵਾਨ ਕਿੰਨੇ ਟਾਈਮ 'ਚ ਵੱਢ ਦੂ ਅੱਜ ਵਾਲਾ ਬੰਦਾ? ਠੀਕ। ਅੱਛਾ, 15, ਠੀਕ ਆ, ਠੀਕ ਆ, ਠੀਕ ਆ।
ਹਾਂ।
ਹੋਰ ਉਹਦੇ ਜਵਾਨੀ 'ਚ ਮਤਲਬ ਕੀ ਕੀਤਾ ਤੱਕ ਆਪਣੇ ਸਾਰੀ ਜ਼ਿੰਦਗੀ ਦੇ ਵਿੱਚ, ਕਿੰਨਾ ਕੀ ਆਪਣਾ ਪੇਸ਼ਾ ਕੀ ਰਿਹਾ?
ਹਾਂ,
ਖੇਤੀ ਕੀਤੀ, ਮਤਲਬ ਕੀ ਕੰਮ ਕਰ ਦਿੱਤਾ ਆਪਣੇ ਇੰਨੀ ਉਮਰ ਦੇ ਵਿੱਚ?
ਆਪਾਂ ਨੇ ਬਈ ਉਹੀ ਖੇਤੀ ਦਾ ਕੰਮ ਕਰਿਆ, ਹੋਰ ਜਾਣ ਦਿੰਦੀ ਖੇਤੀ ਖੇਤੀ ਕਰੀਏ,
ਖੇਤੀ ਕੀਤੀ ਆ ਬਈ। ਠੀਕ ਆ ਵੀ, ਠੀਕ। ਫਿਰ ਅੱਜ ਕਿਉਂ ਛੱਡ ਰਹੇ ਨੇ ਆਪਣੇ ਨੌਜਵਾਨ ਖੇਤੀ, ਕਿਉਂ ਛੱਡੀ ਜਾ ਰਹੇ ਨੇ? ਕਿਉਂ ਵੀ ਕੋਈ ਕਿਉਂ ਹੁਣ ਵਾਧੇ ਦਾ ਫਾਇਦਾ ਹੈ ਨਹੀਂ ਚ ਖੇਤੀ?
ਕਿਤੇ ਚੋਰੀ, ਕਿਤੇ ਕਿਤੇ ਠੱਗੀ ਮਾਰੀ।
ਅੱਛਾ ਵੀ, ਚਲੋ ਵਧੀਆ ਗੱਲ ਆ, ਵਧੀਆ ਗੱਲ ਆ ਵੀ।
ਹਾਂ ਜੀ।
ਸਤਿ ਸ਼੍ਰੀ ਅਕਾਲ ਬਾਬਾ, ਕੀ ਹਾਲ ਨੇ ਜੀ?
ਸਤਿ ਸ੍ਰੀ ਅਕਾਲ।
ਮਾੜਾ ਉੱਚੀ ਬੋਲਿਓ, ਠੀਕ ਆ?
ਠੀਕ ਹੈ, ਹਾਲ ਬਹੁਤ ਵਧੀਆ।
ਠੀਕ ਆ। ਨਾਂ ਦੱਸੋ ਪਹਿਲਾਂ ਬਾਬੇ ਆਪਣਾ।
ਮੇਰਾ ਨਾਮ ਪ੍ਰਕਾਸ਼।
ਪ੍ਰਕਾਸ਼ ਬਾਬੇ, ਠੀਕ ਆ। ਮਾੜਾ ਉੱਚੀ ਬੋਲਿਓ, ਠੀਕ ਆ, ਜ਼ਰੂਰ।
ਹਾਂ।
ਤੇ ਕਿਹੜਾ ਪਿੰਡ ਆ ਬਾਬੇ ਆਪਣਾ?
ਰੁਗਲਾ।
ਰੋਪਲਾ ਬੇ। ਕਿੰਨੀ ਉਮਰ ਹੋ ਰਹੀ ਹੈ ਇਸ ਟਾਈਮ ਆਪਣੀ?
ਹਾਂ, ਉਮਰ ਮੇਰੀ ਹੋ ਰਹੀ ਹੈ 60 ਸਾਲ ਦੀ।
60 ਸਾਲ ਦੀ ਉਮਰ ਹੋ ਰਹੀ ਆ ਬੇ।
ਹੂੰ।
ਠੀਕ ਆ ਵੀ, ਠੀਕ ਆ। ਤੇ ਬਾਬੇ 60 ਸਾਲ ਦੀ ਉਮਰ ਕਿੰਨੇ ਕੁ ਆਪਾਂ ਕੀ ਕੁਝ ਦੇਖਿਆ ਤੇ ਅੱਜ ਮਤਲਬ 60 ਸਾਲ ਦੇ ਵਿੱਚ ਕੀ ਕੁਝ ਹੰਢਾਇਆ ਆਪਣੇ, ਸਾਰੀ ਗੱਲਬਾਤ ਦੱਸੋ।
ਅਸੀਂ ਸਾਰੇ ਹੀ ਕੰਮ ਕਰੇ ਨੇ, ਕਿਹੜਾ ਨਹੀਂ ਕਰਿਆ ਉਹ ਵੀ ਕਰਿਆ।
ਅੱਛਾ ਬਈ, ਕਿਹੜੇ ਕਿਹੜੇ ਫਿਰ ਵੀ ਆਪਾਂ ਦੇ?
ਹਾਂ, ਕੰਮ ਖੇਤੀ ਦਾ ਵੀ, ਹਲਵਾਈ ਦਾ ਵੀ, ਵਪਾਰ ਦਾ ਵੀ।
ਹਾਂ ਬਈ। ਠੀਕ ਆ ਬਈ। ਵਪਾਰ ਦਾ ਕੀਤਾ ਬਈ।
ਹਾਂ,
ਸਾਰੇ ਕੰਮ ਕਰਕੇ ਛੱਡਿਆ ਆਪਾਂ ਇਹਦੀ ਹਨਾ, ਉਹੀ ਗੱਲ।
ਕਰ ਕਰ ਛੱਡੇ।
ਠੀਕ ਆ ਵੀ, ਠੀਕ। ਹੁਣ ਇਸ ਟਾਈਮ ਆਪਾਂ ਕੀ ਕਰਦੇ ਆਂਗੇ?
ਇਸ ਟਾਈਮ ਹੁਣ ਵਿਹਲੇ ਪੂਰੇ ਮਾੜੀ ਚ ਮਾੜੀ ਜੋ ਕਰੇ।
ਵਿਹਲੇ ਆ ਬਈ। ਠੀਕ ਆ ਬਈ। ਮਤਲਬ ਆਪਣੀ ਜਿਹੜੀ ਮਹਿਫਲ ਇੱਕ ਤਰ੍ਹਾਂ ਦੀ ਹਨਾ ਇਹ।
ਹਾਂ, ਮੈਂ ਭਲਾ
ਠੀਕ ਆ ਵੀ, ਠੀਕ ਆ। ਕੋਈ ਤੇਰੇ ਟਾਈਮ ਦੀ ਗੱਲ ਸੁਣਾ ਬਈ ਜਿਹੜੀ ਆਪਾਂ ਸੁਣ ਸਕੀਏ ਬਈ।
ਤੇਰੇ ਟਾਈਮ ਦੀ ਕੋਈ ਜਿਹੜੀ ਆਪਾਂ ਕਹਿੰਦੇ ਨੇ ਵੀ ਹਾਂ ਕੋਈ ਜਿਹੜੀ ਤੈਨੂੰ ਯਾਦ ਹੋਵੇ ਹੁਣ ਤੱਕ ਵੀ ਹਾਂ ਉਹ ਗੱਲ ਸੀ ਇੱਕ।
ਉਹ ਇੰਨੀਆਂ ਜਿਹੀਆਂ ਗੱਲਾਂ ਹੁਣ ਯਾਦ ਨਹੀਂ ਹੈਗੀਆਂ।
ਅੱਛਾ ਵੀ ਫਿਰ ਵੀ ਕੋਈ ਨਾ ਕੋਈ
ਅਸੀਂ ਤਾਂ ਬਾਅਦ ਜਦੋਂ ਅੱਠ ਅੱਠ ਰਾਤਾਂ ਸੌਂਦੇ ਨਹੀਂ ਤੇ ਅੱਠ ਅੱਠ ਦਿਨ ਚੱਲੀ ਜਾਂਦੇ।
ਚੱਲੀ ਜਾਂਦੇ ਵੇ।
ਹਾਂ, ਖੜਦੀ ਨਹੀਂ ਤੇ
ਠੀਕ ਆ, ਛੱਡ ਦਿੰਦੇ ਵੀ ਪਹਿਲਾਂ ਜੋਸ਼ ਹੈਗਾ ਸੀ ਆਪਣੇ ਚ ਮਤਲਬ ਹਨਾ।
ਜੋਸ਼ ਕੀ ਸਾਰਾ ਕੁਝ ਹੁੰਦਾ ਸੀ, ਘਿਓ ਖਾਣ ਨੂੰ, ਆਮ ਦੁੱਧ ਪੀਣ ਨੂੰ।
ਠੀਕ ਆ ਵੀ ਹੁਣ ਤਾਂ ਨਾ ਖਰਾ
ਥਕੇਵਾਂ ਮਤਲਬ ਹੁਣ ਕਹਿੰਦੇ ਨੇ ਜਵਾਕ ਥੱਕ ਗਏ ਸੀ, ਥੱਕਦੇ ਨਹੀਂ ਤੇ ਨਾ।
ਪਹਿਲਾਂ ਨਹੀਂ ਥੱਕਦੇ ਸੀ। ਰਾਤ ਨੂੰ ਕਿੰਨੇ ਟਾਈਮ ਮਤਲਬ ਵੀ ਬਾਹਰ ਫਿਰੀ ਜਾਂਦੇ ਸੀ ਆਪਾਂ ਵੀ ਹੁਣ ਤਾਂ ਕਹਿੰਦੇ ਨੇ ਆਪਾਂ 8 ਵਜੇ ਘਰੇ ਵੜ ਜਾਂਦੇ ਆ।
ਬਾਹਰ ਮੈਂ ਤੈਨੂੰ ਕਹਿੰਦਾ ਅੱਠ ਰਾਤਾਂ ਫਿਰੀ ਜਾਂਦੇ, ਅੱਠ ਦਿਨ ਸੌਂਦੀ ਨਹੀਂ ਤੇ ਨਾ।
ਅੱਛਾ ਵੀ ਸੌਂਦਾ ਨਹੀਂ ਸੀ ਵੀ। ਠੀਕ ਆ ਵੀ ਠੀਕ ਆ। ਤੇ ਪਹਿਲਾਂ ਇਹ ਕੀ ਸੀ ਜਿਹੜਾ ਵੀ ਹੁਣ ਨਹੀਂ ਹੈਗਾ ਇਸ ਟਾਈਮ ਦੇ ਹੁਣ ਵੀ?
ਉਹ ਬਿਜਲੀ ਤੋਂ ਵੀ ਗਾਹਾਂ ਲੰਘੇ, ਕਹਿੰਦੇ ਏਸੀ ਚਾਹੀਦਾ।
ਅੱਛਾ, ਹੁਣ ਇਸੇ ਚ ਵੀ ਉਹ ਚ ਵੀ ਆਰਾਮਦਾਰੀ ਹੈ ਨਹੀਂ ਮਤਲਬ।
ਹਾਂ, ਅਸੀਂ ਸਾਡੇ ਟਾਈਮ ਵੇਲੇ ਬਿਜਲੀ ਦੀ ਚ ਕੁਛ ਨਹੀਂ ਸੀ।
ਹਾਂ ਵਾ ਕੁਛ ਨਹੀਂ ਦਿਆ ਵੀ ਹਾਂ
ਅਸੀਂ ਬਾ ਪੱਖੀ ਹੁੰਦੀ ਕੰਧ ਦੀ, ਉਹ ਲਵੇ ਝੱਲੀ ਜਾਂਦੇ, ਛਾਂ 'ਚ ਬਹਿ ਜਾਂਦੇ, ਉਹੀ ਬਸ ਜਦੋਂ ਨੀਂਦ ਆ ਜਾਂਦੀ ਡਿੱਗ ਜਾਂਦੀ, ਚੱਲ ਵੀ ਨਹੀਂ ਚੱਲੀ ਜਾਂਦੀ।
ਉਹੀ ਚੱਲੀ ਜਾਂਦੇ ਆ ਵੀ ਉਹੀ ਡੇ ਆ। ਠੀਕ ਆ ਵੀ ਠੀਕ ਆ। ਤੇ ਜਿਵੇਂ ਅੱਜ ਕੱਲ੍ਹ ਦੇ ਨੇ ਹਨਾ ਵੀ ਖੁਰਾਕ ਤੋਂ ਬਿਨਾਂ ਨਸ਼ਿਆਂ ਕਰਕੇ ਬੰਦਾ ਉੱਠਿਆ ਨਹੀਂ ਜਾਂਦਾ, ਗੋਲੀਆਂ ਖਾ ਕੇ ਫਿਰ ਉੱਠਦੇ ਨੇ ਹਨਾ।
ਹਾਂ,
ਉਦੋਂ ਇਹ ਕਿਹੜੀ ਤੁਸੀਂ ਕੀ ਖੁਰਾਕ ਖਾਂਦੇ ਸੀ ਵੀ ਹਾਂ ਬਈ ਚੱਲੀ ਜਾਂਦਾ ਸਿਸਟਮ ਆਪਣਾ ਸਾਰਾ ਵੀ ਵਧੀਆ?
ਖੁਰਾਕ ਕੀ ਦੁੱਧ ਆਮ ਹੁੰਦਾ, ਜਦੋਂ ਮਾੜਾ ਜਿਹਾ ਹੋ ਜਾਂਦਾ ਵੀ ਹੱਡ ਭੰਨਣੀ ਹੋ ਗਈ, ਛੋਦੇ ਮਲਾਈ ਬੁੜੀ ਮਾਰਦੀ ਕੌਲਾ ਭਰ ਕੇ।
ਹਾਂ ਹਾਂ ਠੀਕ ਆ ਵੀ ਠੀਕ ਆ
ਜਿਵੇਂ ਹੁਣ ਮਤਲਬ ਦਾਰੂ ਦਾ ਨਸ਼ਾ ਹੋ ਜਾਂਦਾ ਇੱਕਦਮ, ਪੀਤੀ ਹੈ ਦਾਰੂ ਤਾਂ ਫੀਮ ਖਾਧੀ ਹੋਣੀ
ਠੀਕ। ਨਾ ਮੈਂ ਤਾਂ ਨਹੀਂ ਪੀਤੀ ਬਾਬੇ, ਮੈਂ ਝੂਠ ਬੋਲਿਆ ਨਾ, ਮੈਂ ਫੀਮ ਵੀ ਨਹੀਂ ਖਾਧੀ। ਤੁਸੀਂ ਮਤਲਬ ਉਸ ਟਾਈਮ ਤੇ ਕਿਵੇਂ
ਉਸ ਟਾਈਮ 'ਚ, ਬਸ ਉਹ ਦੁੱਧ ਹੀ ਮਤਲਬ ਸਾਡੀ ਫੀਮ ਤੀ, ਉਹੀ ਦਾਰੂ ਤੀ, ਉਹੀ ਗੋਲੀਆਂ ਤੀਆਂ, ਬਸ ਉਹ ਸਾਰਾ ਕੰਮ ਉਹੀ ਕਰ ਦਿੰਦੇ, ਉਹਦੀ ਤੰਦਰੁਸਤ ਉਹਦੀ ਫੇਰ ਚੱਕਦੇ ਆਪਦਾ ਖੇਤ ਨੂੰ ਭੱਜਾਂਗੇ, ਅਸੀਂ ਖੜਦੀ ਨਹੀਂ ਤੇ।
ਉਹੀ ਸਾਰਾ ਕੁਛ ਸੀ ਆ, ਉਹੀ ਗੋਲੀਆਂ ਦੀ। ਠੀਕ ਆ ਵੀ ਠੀਕ, ਠੀਕ ਆ ਵੀ ਠੀਕ ਆ, ਠੀਕ ਆ ਵੀ। ਤੇ ਵੀ ਕੋਈ ਯਾਰ ਦੋਸਤ ਬਣਿਆ ਹੋਵੇ ਤੇਰੇ, ਮਤਲਬ ਕੋਈ ਪੱਕਾ ਯਾਰ ਦੋਸਤ ਹੈਗਾ ਹੁਣ ਕਿ ਮਤਲਬ ਵੀ ਆਹ ਸਾਰੇ ਯਾਰ ਦੋਸਤ ਨੇ ਹੋਵੇ?
ਉਹ ਆ ਸਾਰੇ ਯਾਰ ਦੋਸਤ ਨੇ, ਹਾਂ ਇਹਨਾਂ ਦੀ ਸਾਰਿਆਂ ਦੀ ਫੋਟੋ ਲਾ ਲੈ।
ਠੀਕ ਆ ਠੀਕ ਆ। ਕੋਈ ਪੱਕਾ ਹੋਵੇ ਜਿਹੜਾ ਆਪਾਂ ਦਿਲ ਦੀ ਗੱਲ ਸ਼ੇਅਰ ਕਰਦੇ ਸਾਰਾ ਬਿਨਾਂ।
ਉਹ ਸਾਰਾ ਪਿੰਡ ਮਿੱਤਰਾਂ ਦੀ ਹੈ। ਹਾਂ,
ਠੀਕ ਆ ਵੀ ਠੀਕ ਆ। ਤੇ ਹੋਰ ਬਾਬੇ ਮਤਲਬ ਅੱਜ ਦੀ ਨੌਜਵਾਨੀ ਦੇਖ ਕੇ ਕਿਵੇਂ ਲੱਗਦਾ ਵੀ ਉਸ ਟਾਈਮ ਤੇ ਤੁਹਾਡੇ ਜ਼ੋਰ ਨੂੰ ਦੇਖ ਕੇ ਅੱਜ ਦੀ ਨੌਜਵਾਨੀ ਜ਼ੋਰ ਨੂੰ ਦੇਖ ਕੇ ਕਿਵੇਂ ਲੱਗਦਾ ਵੀ ਕਿੰਨੇ ਬੰਦੇ ਬਰਾਬਰ ਹੋਣਗੇ ਵੀ ਕਰ ਜਾਣਾ ਮੈਂ ਕਿੰਨੇ ਜਣੇ ਆ ਜਾਣਗੇ?
ਇਹ ਤਾਂ ਐ ਹੁੰਦਾ ਕਿ ਹੁਣ ਸਮਾਂ ਹੋ ਰਿਹਾ, ਹੁਣ ਮਸ਼ੀਨਰੀ ਯੁੱਗ ਆ ਗਿਆ,
ਹਾਂ ਵੀ ਤਾਂ ਹੈ,
ਹੁਣ ਤਾਂ ਕੰਮ ਹੀ ਨਹੀਂ ਹੈਗਾ।
ਕੰਮ ਨਹੀਂ ਹੈਗਾ ਵੀ।
ਇੱਕ ਦਿਨ ਚ ਕੰਬਾਈਨ ਵੜ ਦਿੰਦੀ ਹੈ, ਜੀਰੀ ਲਾਉਣ ਵਾਲੇ ਜੀਰੀ ਲਾ ਦਿੰਦੇ ਨੇ, ਇੱਕ ਦਿਨ ਚ ਤੂੜੀ ਕਰ ਲੈਂਦੇ ਨੇ, ਤੂੜੀ ਵਾਲੇ ਤੂੜੀ ਪਾ ਦਿੰਦੇ ਨੇ।
ਠੀਕ ਆ ਵੀ ਹਾਂ ਵੀ ਇਹ ਵੀ ਹੈ ਵੀ।
ਹੁਣ ਤਾਂ ਕੰਮ ਹੀ ਨਹੀਂ ਹੈਗਾ ਬਸ, ਹੁਣ ਚਾਰ ਕੁ ਦਿਨ ਕੰਮ ਹੁੰਦਾ ਹੈ।
ਠੀਕ ਆ ਵੀ ਠੀਕ ਆ। ਤੇ ਵੀ ਜਿਵੇਂ ਹੁਣ ਮੀਂਹ ਦਾ ਚਾਰ ਹੁਣ ਜੇ ਮੀਂਹ ਦਾ ਮੌਸਮ ਆ ਵੀ ਮੱਛਰ ਮੁੱਛਰ ਆਮ ਹੋ ਰਿਹਾ ਹਨਾ, ਤੁਹਾਡੇ ਵੇਲੇ ਕਿਵੇਂ ਮੱਛਰ ਨੂੰ ਕਿਵੇਂ ਕੀ ਗੱਲਬਾਤ ਹੁੰਦੀ ਸੀ, ਕਿਵੇਂ ਹੁੰਦਾ ਨਹੀਂ ਸੀ ਮੱਛਰ ਉਦੋਂ?
ਹਾਂ, ਹੁੰਦੇ ਨਹੀਂ ਸੀ ਮੱਛਰ ਨਾ, ਪਾਣੀ ਤਾਂ ਹੈ ਨਹੀਂ ਤੇ ਗੰਦ ਨਹੀਂ ਸੀ, ਤੋੜੇ ਭਰੇ ਹੋਏ ਹੁੰਦੇ ਅੱਡੇ ਅੱਡੇ ਧਰੇ ਹੋਏ, ਧਰਤੀ 'ਚ ਦੱਬੇ ਹੋਏ, ਅੰਦਰ ਨਹਾਉਂਦੇ, ਉਹ ਤੋੜੇ 'ਚ ਪਾਣੀ ਆਉਂਦਾ, ਚੱਕ ਕੇ ਬਾਹਰ ਰਲਟਾ ਦਿੰਦੇ, ਪਰ ਨਾਲੀਆਂ ਤਾਂ ਹੈ ਨਹੀਂ ਤੇ ਕੁਛ ਨਹੀਂ ਸੀ ਨਾ।
ਜਮੀ ਨਹੀਂ ਹੁੰਦਾ ਸੀ? ਗੰਦ ਨਹੀਂ ਸੀਗਾ। ਹਾਂ ਵੀ ਹਾਂ ਠੀਕ ਆ ਵੀ ਠੀਕ ਆ ਵੀ। ਨਾਲੀਆਂ ਹੈ ਨਹੀਂ ਸੀ ਵੀ। ਅੱਗੇ ਟੋਬੇ ਸਾਫ਼ ਹੁੰਦੀ, ਗੱਲ ਸੱਚ ਆ ਵੀ ਇਹ? ਵੀ ਟੋਬੇ ਜਿਵੇਂ ਅੱਜ ਕੱਲ੍ਹ ਦੇ ਟੋਬੇ ਮਤਲਬ ਆਪਾਂ ਕਹਿੰਦੇ ਕਿ ਸਾਫ਼ ਹੁੰਦਾ
ਟੋਬਿਆਂ 'ਚ ਪਾਣੀ ਸਾਫ਼ ਹੁੰਦਾ, ਸਾਫ਼ ਪਾਉਂਦੇ, ਟੋਬਿਆਂ 'ਚ ਨਹਾਇਆ ਕਰਦੇ ਲੋਕ।
ਨਾ ਹੁੰਦੇ ਸੀ ਵੀ।
ਹਾਂ, ਟੋਬੇ 'ਚ ਨਹਾਉਂਦੇ ਜਾਂ ਕੂਈਆਂ ਤੇ ਬਾਲਟੀ ਭਰੀ ਉੱਥੇ ਨਹਾ ਲੈਂਦੇ, ਪੰਪ ਪੁੰਪ ਕੁਛ ਨਹੀਂ ਤੇ ਨਾ।
ਹੁਣ ਤਾਂ ਕਹਿੰਦੇ ਪਰ ਲਵੇਂ ਨਾ ਦੇ ਨਹੀਂ ਹਨਾ, ਉੱਥੇ ਨਹਾ ਲੈਂਦੇ ਆ ਵੀ। ਕੁਛ ਨਹੀਂ ਦਿਆ ਵੀ। ਕਿੰਨੇ ਕੁ ਫੁੱਟ ਤੋਂ ਪਾਣੀ ਕੱਢਿਆ ਵੀ ਤੇਰੇ ਟਾਈਮ ਦੇ ਵਿੱਚ ਤੈਨੇ ਮਤਲਬ ਕਿ ਆਪਾਂ ਕਹਦੀ ਵੀ ਕਿ ਹਾਂ ਪਾਣੀ ਵੀ ਲਾਉਂਦੇ ਆ ਵੀ।
ਅਸੀਂ ਕਹੀ ਨਾ ਟੋਆ ਪੱਟਿਆ ਪਾਣੀ ਪੀ ਲੈਂਦੇ ਸੀ। ਹਾਂ,
ਠੀਕ ਆ ਵੀ ਠੀਕ ਆ।
ਸਤਿ ਸ਼੍ਰੀ ਅਕਾਲ ਬਾਬਾ।
ਸਤਿ ਸ੍ਰੀ ਅਕਾਲ ਭਾਈ।
ਹੋਰ ਕੀ ਹਾਲ ਨੇ ਜੀ?
ਠੀਕ ਠਾਕ ਭਾਈ।
ਕੀ ਖੇਡ ਰਹੇ ਹੋ ਬਾਬੇ ਉਰੇ ਆਹ?
ਤਾਸ।
ਕੀ ਮਤਲਬ ਗੇਮ ਦਾ ਨਾਂ ਦੱਸੋ ਇਹਦਾ, ਖੇਡ ਦਾ ਕੀ ਖੇਡ ਹੈ ਇਹ?
ਗੇਮ ਦਾ ਨਹੀਂ ਪਤਾ, ਅਸੀਂ ਤਾਂ ਇਹ ਦੂਏ ਲੋਟੇ ਖੇਡਦੇ ਨੇ ਤਾਂ।
ਸੱਤ ਸਰੀ ਆ ਵੇ।
ਹਾਂ, ਸੱਤ ਦਾ ਰਿਜੈਕਟ ਹੈ ਭਾਈ।
ਇੱਕ ਛੇ ਸਰੀ ਨਹੀਂ ਹੁੰਦੇ, ਉਹ ਤਾਂ ਨਹੀਂ ਇਹ?
ਨਾ, ਸੱਤ, ਇਹ ਸੱਤ ਵਾਲੀ ਹੈ।
ਇਹ ਸੱਤ ਸਰੀ ਆ ਵੇ।
ਦੋਏ ਆ ਗਈਆਂ ਇਕੱਠੀਆਂ।
ਇਕੱਠੀਆਂ ਹੋ ਗਈਆਂ ਵੇ। ਠੀਕ ਆ ਵੇ, ਠੀਕ ਆ। ਕੀ ਨਾਮ ਆ ਬੇ ਆਪਣਾ?
ਹਰੀ ਰਾਮ।
ਹਰੀ ਰਾਮ ਆ ਬੇ। ਇਸੇ ਪਿੰਡ ਦੇ ਆ ਬੇ, ਰੁਗਲੇ ਦੇ?
ਇਹ ਰੋਗਲੇ ਦੇ।
ਠੀਕ ਆ ਬੇ। ਕਿੰਨੀ ਉਮਰ ਹੋ ਰਹੀ ਆ ਬੇ ਇਸ ਟਾਈਮ ਆਪਣੀ?
ਉਮਰ 65 ਸਾਲ ਦੀ।
65 ਸਾਲ ਦੀ ਆ ਬੇ। ਹੋਰ ਆ ਬੇ ਗੱਲਬਾਤ ਤੇਰੇ ਟਾਈਮ ਦੀ ਕੋਈ?
ਬਹੁਤ ਵਧੀਆ, ਪੁੱਛ।
ਦੱਸੋ ਬਾਬੇ ਆਪਣੇ ਮਤਲਬ ਕੀ ਕੁਛ ਕੀਤਾ ਤੇ ਮਤਲਬ ਕਿਹੜੇ ਕੀ ਕੀਤਾ ਕਿੱਤੇ ਬਾਰੇ ਦੱਸੋ ਆਪਦੇ ਬਾਰੇ ਬਾਬੇ।
ਖੇਤੀ ਕਰਦੇ ਤੇ।
ਖੇਤੀ ਕਰਦੇ ਸੀ ਬਾਬੇ?
ਹਾਂ, ਸਕੂਲ 'ਚ ਗਏ ਨਹੀਂ।
ਕਦੇ ਨਹੀਂ ਗਏ ਬਾਬੇ ਸਕੂਲ?
ਨਾ, ਦੇਖੀ ਨਹੀਂ।
ਕਦੇ ਮਾਂ ਪਿਓ ਨੇ ਭੇਜਿਆ ਵੀ ਨਹੀਂ?
ਭੇਜੇ ਦੇ ਰਾਜੂ ਮੁੰਡਿਆਂ ਦੇ ਤੇ।
ਅੱਛਾ, ਠੀਕ ਆ, ਠੀਕ ਆ। ਕੱਲੀ ਮੁੜ ਕੇ ਆਉਂਦੇ ਕਿ ਹੋਰ ਵੀ ਨਾਲ ਕੋਈ ਯਾਰ ਦੋਸਤ ਹੁੰਦਾ ਜਾਵੇ?
ਹੈਂ, ਹੋਰ ਬਥੇਰੀ ਹੁੰਦੀ ਸੀ ਬਾਲਟੀ ਫੁੱਲ।
ਕੱਲੀ ਕੱਲੀ ਮੁੜੇ ਆਉਂਦੀ, ਹੋਰ ਵੀ ਨਾਲ ਹੁੰਦਾ ਯਾਰ ਦੋਸਤ ਕੋਈ? ਪਾਰਟੀ ਹੁੰਦੀ ਪੂਰੀ। ਆ
ਇੱਟਾ
ਸਾਡਾ ਬੰਦਾ ਸ਼ਾਸਤਰੀ ਬੰਦੇ ਨੇ
ਅੱਜ ਦੇ ਟਾਈਮ 'ਚ ਉਹ ਬੰਦੇ ਹੈਗੇ ਨੇ ਜਿਹੜੇ ਨਾਲ ਉਹ ਸਕੂਲ ਦੇ ਵਿੱਚ ਆਉਂਦੇ ਕਿ ਹੈ ਨਹੀਂ ਹੁਣ ਮਤਲਬ ਵੀ ਹੈਗੇ ਨੇ ਵੇ?
ਹੈਗੇ ਨੇ। ਹਾਂ,
ਕੋਈ ਪੱਕਾ ਯਾਰ ਦੋਸਤ ਆ ਵੀ ਤੇਰਾ?
ਪੱਕੇ ਬਥੇਰੇ ਨੇ।
ਇਹ ਕਹਾਂ ਆ ਗਿਆ ਬਾਬਾ
ਇੱਕ ਆ ਗਿਆ ਪੱਕਾ।
ਅੱਛਾ, ਪੱਕੇ।
ਹਾਂ ਹਾਂ,
ਅੱਛਾ ਬਾਬਾ ਜੀ, ਚਲੋ ਵਧੀਆ ਗੱਲ ਆ ਜੀ, ਵਧੀਆ ਗੱਲ ਆ।
ਇਹ ਪੂਰੀ
ਹੋਰ ਬਾਬੇ ਮਤਲਬ ਉਸ ਟਾਈਮ ਦੇ ਵਿੱਚ ਕਿੰਨਾ ਕੁ ਅੱਜ ਦੇ ਟਾਈਮ ਕਿੰਨਾ ਫਰਕ ਹੈ ਵੀ ਉਸ ਟਾਈਮ ਤੇ ਅੱਜ ਦੇ ਟਾਈਮ 'ਚ?
ਬਹੁਤ ਫਰਕ ਪੈ ਰਿਹਾ ਬਾਈ,
ਮਤਲਬ ਫਿਰ ਵੀ
ਬਹੁਤ ਅੱਧ ਤੋਂ ਜ਼ਿਆਦਾ ਫਰਕ ਪੈ ਗਿਆ।
ਠੀਕ ਆ, ਮਤਲਬ ਵੀ ਜਿਵੇਂ ਮਸ਼ੀਨਰੀ ਯੁੱਗ ਹੈ ਤਾਂ ਕਰਕੇ ਕਿਉਂ ਵੀ ਮਤਲਬ ਵੀ ਲੋਕਾਂ ਦੀ ਬੋਲ ਚਾਲ 'ਚ ਹੀ ਫਰਕ ਹੈ ਲੱਗਦਾ ਵੀ ਮਾੜਾ ਮੋਟਾ ਕੋਈ ਸੁਭਾਅ ਸੁਭੂਅ ਜਾਵੇ।
ਮਸ਼ੀਨਰੀ ਜੱਗੂ ਹੋ ਗਿਆ। ਹੋਰ ਬੋਲ ਚਾਲ 'ਚ ਵੀ ਬਹੁਤ ਫਰਕ ਪੈ ਗਿਆ।
ਅੱਗੇ ਜ਼ਮਾਨੇ 'ਚ ਤਾਂ ਵੀ ਇਹੀ ਸੁਭਾਅ ਹੁੰਦੇ ਜਿਵੇਂ ਅੱਜ ਦੇ ਟਾਈਮ 'ਚ ਆਪਾਂ ਕਹੀਏ ਵੀ ਕਿਸੇ ਤੇ ਭਰੋਸਾ ਨਹੀਂ ਹੋ ਰਿਹਾ ਛੇਤੀ ਗੱਲਬਾਤ ਕਿ ਪਹਿਲਾਂ ਵੀ
ਨਾ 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 ਨਾ, ਅੱਗੇ ਤਾਂ ਬਹੁਤ ਵਧੀਆ ਜ਼ਮਾਨਾ ਸੀ।
ਵਧੀਆ ਉਹਨਾਂ ਦੀ ਆਵੇ।
ਹੋਰ ਜੇ ਕੋਈ ਮਗਰ ਰਹਿ ਜਾਂਦਾ, ਦਾਣਾ ਫੱਕਾ ਕਢਾ ਕੇ ਲਿਆਂਦੇ ਉਹਦਾ।
ਵੇਖੋ ਜੇ। ਅੱਛਾ ਵੀ ਅੱਗੇ ਜਿਵੇਂ ਵੀ ਅੱਜ ਦੇ ਟਾਈਮ 'ਚ ਆਪਾਂ ਇੱਕ ਦਿਨ 'ਚ ਕਹਿੰਦੇ ਨੇ ਵੀ ਤੜਕੇ ਬਰਾਤ ਦੀ ਹੱਥ ਨੂੰ ਬਰਾਤ ਮੁੜ ਆਉਂਦੀ, ਅੱਗੇ ਵਿਆਹ ਕਿਵੇਂ ਹੁੰਦੀ ਆ ਪਹਿਲਾਂ ਦੇ ਟਾਈਮ 'ਚ ਹੋਵੇ? ਵਿਆਹਾਂ ਬਾਰੇ ਦੱਸ ਮਾੜਾ ਜਿਹਾ।
ਫੜ ਬਈ, ਕੱਟ ਲੱਗ ਰਹੀ
ਵਿਆਹ ਪਰ ਇਹਦਾ ਚਾਰ ਚਾਰ ਦਿਨ ਰਹਿ ਜਾਂਦੇ ਸੀ ਤਾਂ ਬਰਾਤ।
ਅੱਛਾ, 4 ਦਿਨ ਬਰਾਤ ਰਹੀ ਦੀ ਹੋਵੇ?
ਹੋਰ 2 ਦਿਨ ਤਾਂ ਮੇਰੀ ਰਹਿ ਗਈ ਤੀ।
2 ਦਿਨ ਬਰਾਤ ਰਹੀ ਦੀ ਹੋਵੇ। ਕਿੱਥੇ ਗਈ ਤੀ ਬਰਾਤ ਆਪਣੀ?
ਹੋਰ ਨਿਜ਼ਾਮਪੁਰ।
ਮਤਲਬ ਕਿਵੇਂ ਉਦੋਂ ਬਰਾਤ ਕਿਵੇਂ ਲਿਆਂਦੀ, ਤੁਰ ਕੇ ਕਿ ਮਤਲਬ ਕਿਵੇਂ, ਕਿਹੜੇ ਟਾਈਮ ਮਤਲਬ ਵੀ?
ਟਰੱਕ 'ਚ ਗਈ ਸੀ, ਟਰੱਕ 'ਚ, ਟਰੱਕ 'ਚ ਗਈ ਸੀ। ਹਾਂ, ਟਰਾਲੀ 'ਚ ਵੀ ਵਗ ਜਾਂਦੇ ਤੇ।
ਠੀਕ ਹੈ। ਟਰਾਲੀ 'ਚ ਜਾਂਦੇ ਬਰਾਤ ਲੈਣ?
ਹਾਂ, ਟਰਾਲੀ 'ਚ ਵੀ ਵਗ ਜਾਂਦੀ ਸੀ।
ਠੀਕ ਹੈ। ਫਿਰ 2 ਦਿਨ ਰਹਿ ਕੇ ਕੀ ਕਰਦੇ ਕੀ ਸੀ ਅਬੇ ਉੱਥੇ ਤੁਸੀਂ?
ਬਸ ਉੱਥੇ ਹੀ ਬੈਠੇ ਰਹਿੰਦੇ, ਕਦੇ ਕਿਸੇ ਨੇ ਰੋਟੀ ਕਰਤੀ, ਕਦੇ ਕਿਸੇ ਨੇ ਕਰਤੀ।
ਅੱਛਾ ਵੀ ਠੀਕ ਹੈ, ਮਤਲਬ ਆਪਾਂ ਇਹ ਸਾਰਾ ਪਿੰਡ ਘੁੰਮੇ ਆਉਂਦੇ ਉਹਨਾਂ ਸਹੁਰਿਆਂ ਦਾ ਹਨਾ ਉਹਨਾਂ ਦਾ।
ਹਾਂ, ਸਾਰਾ।
ਠੀਕ ਆ ਵੀ ਠੀਕ ਆ।
ਹਾਂਜੀ, ਨਿਜ਼ਾਮਪੁਰ।
ਕਿਹੜੇ ਪਿੰਡ ਨੇ ਸਹੁਰੇ ਹੋਵੇ ਆਪਣੇ? ਨਦਾਮਪੁਰ ਵੀ। ਠੀਕ ਆ ਵੀ ਠੀਕ ਆ। ਤੇ ਹੁਣ ਵਾਲੇ ਵਿਆਹ ਕਦੇ ਗਿਆ ਵੀ ਕਿਸੇ ਦੇ ਮਤਲਬ ਵੀ ਹੁਣ ਵੀ ਉਹ ਤਾਂ ਕਿੰਨਾ ਫਰਕ ਲੱਗਦਾ ਉਸ ਟਾਈਮ 'ਚ ਵੀ?
ਹੁਣ ਤਾਂ ਦੁਪਹਿਰੇ ਨੂੰ ਮੁੜ ਆਉਂਦੇ ਆ।
ਦੁਪਹਿਰੇ ਨੂੰ ਮੁੜਿਆ।
ਹਾਂ, 1 ਵਜੇ ਨੂੰ।
ਅੱਜ ਕੱਲ੍ਹ ਟਾਈਮ ਵੀ ਕਿਸੇ ਲਈ ਨਹੀਂ ਗਿਆ ਨਾ ਵੇ,
ਨਾ, ਟਾਈਮ ਨਹੀਂ ਰੱਖ ਕੇ ਵੀ ਨਹੀਂ ਕੋਈ ਰਾਜੀ ਹੁਣ।
ਰੱਖੀ ਰਾਜੀ ਨਹੀਂ ਕਹਿਣਾ। ਪਹਿਲਾਂ ਨੇ ਐਂ ਦੀ ਵਾਲਾ ਉਹ ਭਗਤ ਕਰਦਾ ਦੇਣਾ
ਹਾਂ
ਕਿਵੇਂ ਬੇ?
ਕਰਮ ਨਹੀਂ ਦਿਖਾਉਂਦੇ ਹੁਣ ਤਾਂ। ਹਾਂ, ਬਾਹਰੇ ਕਰ ਦਿੰਦੇ ਨੇ ਹੁਣ ਤਾਂ ਪ੍ਰੋਗਰਾਮ।
ਇਹ ਤਾਂ ਹੈ ਬੇ। ਹਾਂ ਹਾਂ। ਹੋਰ ਬਾਬਾ ਇੱਥੇ ਕਿੰਨੇ ਵਜੇ ਆਣਾ ਸਵੇਰੇ ਤੁਰੇ?
ਹੈਂ, ਅਸੀਂ 9 ਤੋਂ ਚੱਲ ਪੈਂਦਾ ਕੰਮ, ਕੋਈ 9 ਆ ਗਿਆ, ਕੋਈ 10 ਆ ਗਿਆ, ਕੋਈ 11, 12 ਤੋਂ ਸਾਡੀ ਡੇਟ ਆ ਪੂਰੀ ਪੱਕੀ।
ਇੱਥੇ ਕਿੰਨੇ ਵਜੇ ਆ ਜਾਂਦੇ ਸਵੇਰੇ? ਅੱਛਾ, ਸਾਰੇ ਜਿੰਨੇ ਬੈਠੇ ਆਪਾਂ ਇੰਨੇ ਹੁੰਦੇ ਡੇਲੀ ਕਿ ਇਹ ਤੋਂ ਵੱਧ ਵੀ ਹੁੰਦੇ ਬੇ?
ਵੱਧ ਵੀ ਹੋ ਜਾਂਦੇ ਨੇ ਕਦੇ ਕਦੇ।
ਬਸ ਠੀਕ ਹੈ, ਠੀਕ
ਹਾਂ, ਇਹਦਾ ਗਰਾਊਂਡ ਪੂਰਾ ਭਰ ਜਾਂਦਾ ਭਾਈ।
ਪੂਰਾ ਭਰ ਜਾਂਦਾ ਬੇ।
ਹਾਂ
ਗਰਮੀਆਂ 'ਚ ਕਿਵੇਂ ਸਰਦੀ ਕੁਛ ਮਰਜ਼ੀ ਹੈ ਜੀ,
ਹਾਂ, ਗਰਮੀ ਚ, ਸਿਆਲ ਚ ਧੁੱਪੇ, ਹਾਂ, ਕਰਸਾਹ ਚ ਛਾਵੇਂ।
ਸਿਆਲੇ ਧੁੱਪੇ ਆਵੇ। ਠੀਕ ਹੈ। ਹੁਣ ਜਾਣ ਦਾ ਟਾਈਮ ਕੀ ਇੱਥੋਂ ਪਿਆ?
ਇਹ ਸਾਡਾ 6 ਦਾ।
6 ਦਾ ਟਾਈਮ ਆ ਹੱਥ ਨੇ ਜਾਣ ਦਾ।
ਹਾਂ, 6 ਵਜੇ ਛੁੱਟੀ ਹੋ ਜੂਗੀ।
ਠੀਕ ਹੈ, 6 ਵਜੇ ਛੁੱਟੀ ਆਵੇ।
ਓਏ ਰੰਗੇਟਾ ਇਹਦਾ
ਠੀਕ ਆ, ਠੀਕ ਆ ਵੀ, ਠੀਕ ਆ। ਤੇ ਬਾਬੇ ਹੋਰ ਕੋਈ ਅੱਗੇ ਮਤਲਬ ਹੁਣ ਜਿਵੇਂ ਅੱਜ ਦੇ ਟਾਈਮ 'ਚ ਆਪਾਂ ਖੇਡਾਂ ਖੇਡਦੇ, ਫੋਨ ਤੇ ਖੇਡਾਂ ਖੇਡੀਆਂ ਜਾਂਦੇ ਨੇ ਹਨਾ,
ਅੱਜ ਪਾਨ ਪਾਨ ਕਰਦਾ। ਅਸੀਂ ਲਾਇਆ ਸੀ ਮੇਰੀ,
ਹਾਂ,
ਫੋਨ ਤੇ ਆਪਾਂ ਕਹਿ ਦਈਏ ਕੋਈ ਫੋਨਾਂ 'ਚ ਬੜੇ ਰਹਿੰਦੇ।
ਮੈਂ ਤੇਰੀ ਸੜਕ ਜਾਂ ਤੇਰੀ ਦਾ ਹੈ, ਮੈਂ ਕਿ ਮੈਨੂੰ
ਅੱਗੇ ਕੀ ਮਤਲਬ ਟਾਈਮ ਪਾਸ ਦਾ ਕੀ ਜਰੀਆ ਸੀ ਅੱਗੇ ਪਹਿਲਾਂ ਟਾਈਮ 'ਚ?
ਪਹਿਲਾਂ ਤਾਂ ਫੋਨ ਹੈ ਹੀ ਨਹੀਂ ਤੇ
ਫੋਨ ਨਹੀਂ ਸੀ ਵੀ, ਉਹ ਟਾਈਮ ਪਾਸ ਕਿਵੇਂ ਕਰਦੇ ਸੀ ਲੋਕ ਪਹਿਲਾਂ ਲਈ?
ਬਸ ਆਹੀਂ ਖੁੰਡਾਂ ਤੇ ਬੈਠੇ ਰਹਿੰਦੇ ਤੇ।
ਖੁੰਡਾ ਬੈਠੇ ਰਹਿੰਦੇ ਆ ਬਈ।
ਬਾਕੀ ਕਬੱਡੀ ਕਬੱਡੀ ਖੇਡਦੇ ਯਾਰ।
ਅੱਛਾ, ਕਬੱਡੀ ਕਬੱਡੀ ਖੇਡਦੇ।
ਹਾਂ, ਘੁਲਦੇ ਕੁਛ ਮੁੰਡੇ ਕੋ ਕਬੱਡੀਆਂ ਖੇਡਦੇ।
ਹੋਰ ਤਿੰਨ ਬਦਲ ਰੰਗੇ ਨਹੀਂ ਹੈਗਾ।
ਠੀਕ ਆ ਬਈ।
ਉਹ ਬਸ ਟਾਈਮ ਤੀ ਸਿਆਲ ਦੇ ਵਿੱਚ ਕਣਕਾਂ ਕੁਣਕਾਂ ਗੁੱਡ ਕੇ ਆ ਕੇ ਉਹ ਚ ਮਤਲਬ ਕਬੱਡੀ ਖੇਡਦੇ, ਕੋਈ ਘੋਲ ਘੁਲਦੇ ਮੁੰਡੇ ਆਪਸ ਵਿੱਚ ਖੁਰਾਕਾਂ ਖਾਂਦੇ ਦੇਸੀ।
ਹੋਰ? ਹਾਂ ਹਾਂ ਬਈ। ਜੀ ਬਾਬਾ। ਠੀਕ ਆ ਬਈ, ਠੀਕ ਆ।
ਹੈਂ,
ਤੇ ਪੁਰਾਣੀ ਖੇਡ ਬਾਰੇ ਦੱਸ ਕੋਈ ਬਾਰੇ, ਪੁਰਾਣੀ ਖੇਡ ਹੋਵੇ ਕੋਈ ਬਾਬੇ, ਜਿਵੇਂ ਕੋਈ ਜਿਹੜੇ ਅੱਜ ਲੁਪਤ।
ਪੁਰਾਣੀ ਦਾ ਖੇਡ ਦੱਸਦਾ ਤੈਨੂੰ ਮੈਂ। ਫਿੰਡ ਖੁੰਡੀ ਖੇਡਦੇ ਉਹਨੂੰ, ਕ੍ਰਿਕਟ ਖੇਡਦੇ ਜਿਹੜੇ ਮੁੰਡੇ, ਉਹ ਫਿੰਡ ਖੁੰਡੀ ਕਹਿੰਦੇ ਸੀ,
ਹਾਂ ਬਈ। ਅੱਛਾ, ਉਹ ਫਿੰਡ ਖੁੰਡੀ ਕਹਿੰਦੇ ਤੁਸੀਂ।
ਇੱਧਰ ਲਾ ਦੇ ਭਾਈ ਹੁਣ।
ਉਹਦੇ ਨਾਲ ਖੇਡਦੇ ਹੁੰਦੇ ਸੀ।
ਠੀਕ ਆ ਬਈ, ਆਹ ਲਾ ਮਾੜਾ ਜਿਹਾ ਇੱਕ ਵਾਰ।
ਹਾਂ ਲਾ,
ਅੱਧਾ ਹੀ ਮਤਲਬ ਟੀਮਾਂ ਬਣ ਜਾਂਦੀਆਂ ਵੀ 5-10 ਉੱਧਰ ਹੋ ਗਏ,
ਹਾਂ ਬਈ।
10 ਇੱਧਰ ਹੋ ਗਏ, 10 ਇੱਧਰ ਹੋ ਗਏ।
5-7 ਉੱਧਰ ਹੋ ਗਏ।
ਅੱਛਾ ਬਈ।
ਇਹ ਐਡੀ ਫਿੰਡ ਮੜ ਲੈਂਦੇ ਸੀ, ਰੱਸੀ ਪੱਟ ਕੇ ਆਪ ਦੰਦਾ, ਉਹਦੇ ਨਾਲ ਖੇਡਦੇ ਆ।
ਜੀ। ਹਾਂ ਹਾਂ ਬਈ।
ਖੁੰਡੇ ਵੱਢ ਲੈਂਦੇ, ਕਿੱਕਰਾਂ ਹੁੰਦੀਆਂ,
ਠੀਕ ਠੀਕ ਆ ਬਈ।
ਅੱਧੇ ਉੱਧਰ ਹੋ ਜਾਂਦੇ, ਅੱਧੇ ਉੱਧਰ ਹੋ ਜਾਂਦੇ।
ਜੇ ਕੋਈ ਕੋਈ ਮੂਹਰੇ ਆ ਜਾਂਦਾ ਗਿੱਟੇ ਤੇ ਵੀ ਮਾਰਦੇ ਤੇ।
ਗਰੁੱਪ ਬਣ ਜਾਂਦਾ ਪਾਰਟੀਆਂ ਸਾਡੀਆਂ।
ਪਾਲਟੇ ਬਣਦੇ ਆ ਬਈ।
ਉਹਨੂੰ ਕੁੱਟੀ ਜਾਂਦੇ ਫਿਰ ਸ਼ੌਂਕ ਨਾਲ।
ਹਾਂ, ਅੱਧੇ ਉੱਧਰ ਹੋ ਗਏ, ਅੱਧੇ ਜਿਹੜਾ ਪਲਿਆ ਤਾਂ ਮਤਲਬ ਪਲਾ ਬੰਨ ਲਿਆ ਵੀ ਉੱਥੇ ਤੱਕ ਜਾਣੀ ਹੈ, ਜਿਵੇਂ ਕ੍ਰਿਕਟ ਵਾਲੇ ਹੁਣ ਉਹ ਕਰਦੇ ਨੇ,
ਹਾਂ ਬਈ।
ਹਾਂ
ਠੀਕ ਆ ਬਈ।
ਐਂ ਪਲਿਆਉਂਦੇ ਹੁੰਦੇ ਵੀ ਭਿੱਲ ਗਈ ਹੁਣ ਭਾਈ,
ਜੇ
ਠੀਕ ਆ
ਉਹ
ਹਾਂ ਬਸ
ਬਈ।
ਹਾਰ ਗਈ ਜਿਹੜੇ ਨੇ, ਉਹ ਜਿਹੜੇ ਪਲਿਆਉਂਦੇ ਉਹ ਜਿੱਤ ਜਾਂਦੇ।
ਠੀਕ ਆ ਬਈ। ਅੱਜ ਦੇ ਟਾਈਮ ਖੇਡਾਂ ਹੈ ਨਹੀਂ ਹੈ ਨਾ ਉਹ ਪਹਿਲਾਂ ਵਾਲੀਆਂ ਤਾਂ?
ਚੱਲ ਬਈ। ਨਾ ਨਾ, ਉਹ ਨਹੀਂ ਹੈਗੀਆਂ।
ਉਹ ਨਹੀਂ ਹੈਗੀਆਂ। ਗੁੱਲੀ ਡੰਡਾ ਹੁੰਦਾ, ਡੰਡਾ ਹੁੰਦਾ ਸੀ, ਨਾਲੇ ਫਿੰਡ ਮਾਰਦੇ ਉਹ ਠਿੱਕਰੀ ਚ
ਗੁੱਲੀ ਡੰਡਾ ਹੁੰਦਾ ਬਈ। ਠੀਕ ਆ।
ਫਿੰਡ ਮਾਰਦੇ ਠਿਕਰੀਆਂ ਖੜਿਆ ਆਂਦੇ।
ਖੜਿਆ ਆਉਂਦੇ ਆ ਬਈ।
ਪਾਨ ਦੇ
ਅੱਛਾ ਬਈ।
ਐ
ਉਹ ਪੁੱਛ ਹੁਣ ਖਾਲਸੇ ਨੂੰ ਪੁੱਛ ਮਾੜਾ ਜਾ, ਉਧਰ ਫੜਾ ਦੇ ਨੀ ਜਿੱਪਾ।
ਹਾਂ ਬਈ।
ਫੜ ਦਿਖਾਤਾ ਪੁਰਾਣੇ ਖੇਡਾਂ ਸਾਡੀਆਂ।
ਅੜੂਏ ਫਿੰਡ ਖੇਲਦੇ ਹੁੰਦੇ ਸੀ।
ਹਾਂ।
ਜੇ ਮੂਹਰੇ ਆ ਜਾਂਦਾ ਕੋਈ ਪਾਨ ਤੇ
ਫਿੰਡ ਖੇਲ ਕੇ ਨਾ ਜਿਹਦੇ ਗਿੱਟਾ ਕੁੱਟਣਾ ਹੁੰਦਾ
ਅੱਛਾ ਬਈ।
ਕਿਹਦਾ ਪਾਉਂਦਾ ਇਹ ਕੁੱਤਾ
ਹਾਂ ਬਈ।
ਉਹਦੇ ਪੈਰਾਂ 'ਚ ਫਿੰਡ ਕਰ ਦਿੰਦੇ,
ਕਿਹੜਾ? ਹਾਂ
ਅੱਛਾ ਬਈ।
ਕੁੱਟੋ ਮਾਰਦੇ ਕੁੱਟਕਾ, ਅਗਲਾ ਗਿੱਟਾ ਚੱਕ ਕੇ ਬਹਿ ਜਾਂਦਾ।
ਅੱਛਾ ਬਈ।
ਕਿਹਨੇ
ਮੈਂ ਕੱਢਿਆ ਦੀ
ਠੀਕ ਆ ਬਈ, ਠੀਕ ਆ।
ਕਰਮੇ ਨੇ ਕੱਢਿਆ ਕੁੱਤਾ।
ਤਾਂ
ਉਹ ਇਹਨੇ ਫੇਰ ਚੱਲ ਪੈਣਾ ਕੰਮ।
ਆ ਗਿਆ ਬਈ, ਆ ਗਿਆ, ਆ ਗਿਆ, ਇੱਧਰ ਵੀ ਆ ਗਏ।
ਹੁਕਮ ਦਾ ਤਾਂ ਇਹਨੇ ਕੱਢਿਆ।
ਠੀਕ ਆ ਬਈ।
ਜਾ ਉੱਧਰ ਜਾ, ਮੁੱਛਾਂ ਮਰੋੜ ਦਾ ਮੁੰਡਾ।
ਬਾਬਾ ਤੁਹਾਡਾ ਨਾਂ ਕੀ ਆ?
ਦੱਸੀ 10 ਵਜੇ ਸਿੱਖਾ
ਹੈ ਬਾਬਾ, ਤੁਹਾਡਾ ਨਾਂ ਕੀ ਆ ਬਈ?
ਸੁਖਦੇਵ ਸਿੰਘ।
ਠੀਕ ਆ ਬਈ। ਕਿੰਨੀ ਉਮਰ ਹੋ ਰਹੀ ਆ ਬਈ ਆਪਣੀ ਇਸ ਟਾਈਮ?
ਮੇਰੀ ਉਮਰ ਹੋ ਰਹੀ ਹੈ 70 76।
76 76 ਬਈ।
ਹੁਕਮ ਦੀਏ ਲੈ ਭਾਈ
ਠੀਕ ਆ ਬਈ। ਤੇ ਮਤਲਬ ਜਿਵੇਂ ਅੱਜ ਟਾਈਮ 'ਚ ਬਾਬੇ ਆਪਾਂ ਜਿਹੜੀ ਆਹ ਨੌਜਵਾਨੀ ਗੁੱਡੇ ਤੋਂ ਹੁਣ ਲੱਗ ਜਾਂਦੇ ਆ ਹਨਾ, ਮਸਾਂ ਹੱਥ ਲਾ ਕੇ ਖੜੇ ਹੁੰਦੇ ਆ ਥੱਲੋਂ
ਹੋਰ ਹੱਥ ਲਾ ਕੇ ਮਸਾਂ ਹੁੰਨੇ ਖੜੇ।
ਅਸੀਂ ਹੁੰਦੇ ਆ, ਉਹੀ ਗੱਲ। ਇਹ ਮਤਲਬ ਇਹ ਫਰਕ ਕਿੱਥੇ ਰਹਿ ਗਿਆ ਵੀ ਮਤਲਬ ਪਹਿਲਾਂ ਤੁਹਾਡੇ ਜ਼ਮਾਨੇ 'ਚ ਕੀ ਇਹੋ ਜਿਹਾ ਸੀ ਜਿਹੜਾ ਵੀ ਹੁਣ ਨਹੀਂ ਰਿਹਾ ਉਹਨਾਂ ਵਾਲੇ?
ਆਹੀ ਖੇਡਦੇ ਲੱਲੇ ਹੁੰਦੇ, ਫਿੰਡ ਖੁੰਡੀ ਹੁੰਦੀ, ਗੁੱਲੀ ਡੰਡਾ ਹੁੰਦਾ।
ਅੱਛਾ ਬਈ। ਹਾਂ ਬਾ।
ਬਸ ਦਾਈਏ ਖੇਡਦੇ ਹੁੰਦੇ, ਅੱਧੀ ਅੱਧੀ ਰਾਤ ਤੱਕ ਫਿਰੀ ਜਾਂਦੇ, ਦੋ ਜਣੇ ਫੜਦੇ ਹੁੰਦੇ, ਬਾਕੀ ਭੱਜੇ ਲੁਕੇ ਤੋਂ ਫਿਰੀ ਜਾਂਦੇ।
ਐਂ ਫਿਰ ਬਾਬੇ ਤੁਸੀਂ ਨਾ ਰਾਤ ਨੂੰ ਫਿਰੀ ਜਾਂਦੇ ਐ, ਮਾਂ ਬਾਪ ਪਿੱਛੇ ਨਹੀਂ ਆਉਂਦੇ ਸੀ?
ਉਹ ਨਹੀਂ ਆਉਂਦਾ।
ਹੈਂ?
ਪਹਿਲਾਂ ਜ਼ਮਾਨਾ ਠੀਕ ਸੀ, ਲੜਦੇ ਨਹੀਂ ਤੇ।
ਇਹ ਤਾਂ ਹੈ ਵੀ ਹਾਂ,
ਹੁਣ ਤਾਂ ਪਿੰਡ 'ਚ ਲੜ ਪੈਣਗੇ, ਉਦੋਂ ਲੜਦਾ ਨਹੀਂ ਸੀ ਕੋਈ।
ਪਿੰਡ 'ਚ ਲੜ ਪਾਉਂਦੇ ਆ ਬਈ। ਠੀਕ ਆ ਵੀ, ਠੀਕ ਆ। ਤੇ ਅੱਗੇ ਬਾਬੇ ਜੀ ਹੁਣ ਆਪਾਂ ਬਾਈ ਜਾਨ ਘਰ ਛੱਡ ਕੇ ਬਾਏ ਨੇ ਹਨਾ, ਜਿੰਨੇ ਉਹਦੇ ਲਾ ਕੇ ਜਾਂਦੇ, ਪਹਿਲਾਂ ਕਿਵੇਂ ਹੁੰਦਾ ਸੀ? ਪਹਿਲਾਂ ਵੀ ਐਂ ਭਰੋਸੇ ਛੱਡ ਜਾਂਦੇ ਸੀ ਆਪਾਂ ਕਦੀਏ ਵੀ,
ਹਾਂ ਹਾਂ,
ਮਾ ਕੁੰਜੀ ਵੀ ਗਵਾਂਢੀਆਂ ਨੂੰ ਫੜਾਉਂਦੇ ਤੇ ਜਾਂ ਬਾਹਰ ਚਿੱਟ ਧਰ ਜਾਂਦੇ, ਉਹ ਥੱਲੇ ਕੁੰਜੀ ਧਰ ਜਾਂਦੇ।
ਸਾਰਿਆਂ ਨੂੰ ਪਤਾ ਹੁੰਦਾ ਸੀ ਵੀ ਕੁੰਜੀ ਪਈ ਆ,
ਕੋਈ ਨਹੀਂ ਸਾਲਾ ਮਤਲਬ ਅੰਦਰ ਜਿੰਦਾ ਖੋਲਦਾ ਸੀ।
ਕੋਈ ਨਹੀਂ ਛੇੜਦਾ ਜੀ।
ਹੁਣ ਤਾਂ ਜਿੰਦਾ ਤੋੜ ਲੈਂਦੇ ਨੇ, ਹੁਣ ਤਾਂ ਕੁੰਡਾ ਨਹੀਂ ਖੋਲਦੇ ਤੇ।
ਇੱਧਰ ਹੈ ਹੀ ਨਹੀਂ ਕੁਛ।
ਉਹ ਫਿਰ ਉਹ ਜਿੰਦਾ ਵੀ ਸਾਧਾਂ ਵਾਸਤੇ ਹੁੰਦਾ, ਚੋਰਾਂ ਵਾਸਤੇ ਨਹੀਂ ਹੁੰਦਾ।
ਉਹ ਸਾਲਾਂ ਵਾਸਤੇ ਹੁੰਦਾ ਹੈ।
ਨਹੀਂ, ਜਿੰਦੇ ਵੀ ਪਹਿਲਾਂ ਇਹ ਜਿਹੇ ਰੱਸੀ ਨਾਲ ਜਿੰਦਾ ਖੋਲਦਾ, ਮਰੋੜੀ ਦਿੱਤੀ ਨੀ, ਛੜ ਵਾਲੇ ਜਿੰਦੇ ਹੁੰਦੇ, ਰੱਸੀ ਨੂੰ ਮਰੋੜਾ ਦਿੱਤਾ, ਲੀਰ ਦਾ ਪਾਲਾ ਵਿੱਚ ਮਰੋੜੀ ਦਿੱਤੀ, ਉਹਦੀ ਖਿੱਚਿਆ ਜਾਂਦੀ।
ਹਾਂ ਹਾਂ ਜੀ ਬਾਬਾ। ਹਾਂ ਬਈ, ਉਹਦੀ ਖਿੱਚਿਆ ਜਾਂਦੇ, ਇਹੀ ਜਾਂਦੇ ਸੀ ਉਹ ਭਰੋਸਾ ਦੀ ਆ ਵੀ ਉਹੀ ਗੱਲ ਆ ਨਾ।
ਇਹੋ ਜਿਹੇ ਜਿੰਦੇ ਤੇ ਪਰ ਖੋਲਦਾ ਨਹੀਂ ਸੀ ਕੋਈ।
ਭਰੋਸਾ ਸੀ।
ਹਾਂ, ਜਿੰਦਾ ਖੋਲਦਾ ਨਹੀਂ ਸੀ ਕੋਈ, ਨਾ ਚੋਰ ਤੀ ਨਾ ਕੋਈ ਠੱਗ ਤੀ।
ਠੀਕ ਆ ਵੀ, ਠੀਕ ਆ। ਤੇ ਬਾਬੇ
ਇੱਕ ਦੂਜਾ ਦੂਜਾ ਗਵਾਂਢੀ ਵਿਸ਼ਵਾਸ ਕਰਦੇ ਹੁੰਦੇ।
ਹੈ ਬਾ
ਲੋਹੜੀ ਮੰਗਦੇ, ਲੋਹੜੀ ਬੰਦਾ ਹੋ ਜਾਂਦਾ
ਆਉਣਾ ਵੀ ਆਉਣਾ ਇੱਕ ਮਿੰਟ ਥੱਲੇ ਵੀ।
ਇਹ ਕੀ ਬਣਾ ਰਹੇ ਹੋ ਮੂਵੀ?
ਲੋਹੜੀ ਮੰਗਦੇ 20 20 ਬੰਦੇ ਹੋ ਜਾਂਦੇ।
ਇਹਦਾ ਵੀਡੀਓ ਬਣਾ ਰਿਹਾ ਵੀ ਤੇਰੀ, ਆਪਾਂ ਪਾਵਾਂਗੇ ਮੋਬਾਈਲ ਤੇ ਪਾਵਾਂਗੇ।
ਆਹ ਭੇਜ ਦੇਣਗੇ ਆਪਣੀ ਹੁਣ।
ਲੋਹੜੀ ਮੰਗਦੇ 20 20 ਬੰਦਾ ਹੋ ਜਾਂਦਾ ਇਕੱਠੇ ਹੋ ਜਾਂਦੇ।
ਹਾਂ ਵੀ ਹਾਂ। ਤੇ ਬਾਬੇ ਜਿਵੇਂ ਤੁਸੀਂ ਕਹਿੰਦੇ ਹੋ ਨਾ ਵੀ ਆ ਪਹਿਲਾਂ ਭਰੋਸਾ ਇੰਨਾ ਜ਼ਿਆਦਾ ਸੀ ਵੀ ਹੁਣ ਆਪਾਂ ਜੇ ਅੱਜ ਦੇ ਟਾਈਮ 'ਚ ਆਪਾਂ ਦੇਖੀਏ ਆਪਾਂ ਨੂੰ ਛੱਡ ਕੇ ਬਾਜੀ ਅੱਜ ਟਾਈਮ 'ਚ ਲੱਗਦਾ ਵੀ ਉਵੇਂ ਬਚ ਜੂ ਸਮਾਨ ਜਾਣੀ।
ਨਾ ਨਾ, ਕੁਛ ਨਹੀਂ ਬਚਦਾ ਹੈਗਾ।
ਨਾ ਜੀ
2 ਘੰਟੇ ਕੀ ਆ ਰੰਗ ਬਈ ਓਏ,
ਉਰੇ ਨਹੀਂ ਆਉਣ ਦਿੰਦਾ ਹੁਣ ਤਾਂ,
ਹਾਂ, ਇਹ ਤਾਂ
ਇਹ ਤਾਂ ਹੈ ਨਹੀਂ
ਘਰੋਂ ਤੁਰ ਕੇ ਉਰੇ ਨਹੀਂ ਆਉਣ ਦਿੰਦਾ, ਜਾਂਦੇ ਨੂੰ ਘਰ ਖਾਲੀ।
ਆਉਣ ਨਹੀਂ ਹੁੰਦਾ ਹਨਾ। ਠੀਕ ਆ ਠੀਕ ਆ, ਪਹਿਲਾਂ ਕੰਮ ਨਹੀਂ ਗਿਆ ਹਨਾ ਵੀ।
ਲੱਗੇ
ਪਹਿਲਾਂ ਵਾਲਾ ਕੰਮ ਨਹੀਂ ਹੈਗਾ।
ਆਹ ਤੇ ਤੁਸੀਂ ਕੈਮਰੇ 'ਚ ਫੋਟੋ ਲਾਉਂਦੇ ਆ, ਕੈਮਰੇ ਆ ਰਹੇ ਨੇ ਹੁਣ ਤਾਂ
ਹਾਂ, ਤੇ ਵੀ ਕੋਈ ਆ ਯਾਰ ਦੋਸਤ ਪਹਿਲਾਂ ਕਿੰਨੀ ਫਰਕ ਪਿਆ ਅੱਜ ਦੇ ਅੱਜ ਯਾਰ ਦੋਸਤ ਦੇਖੇ, ਪਹਿਲਾਂ ਵਾਲੇ ਯਾਰ ਦੋਸਤ ਕਿੰਨਾ ਕੁ ਇਹ ਚੀਜ਼ਾਂ ਦਾ ਫਰਕ ਹੈ ਪਹਿਲਾਂ ਵਾਲੀ ਕੋਈ ਯਾਰੀ ਦੋਸਤੀ ਗੱਲ ਦੱਸ ਪਹਿਲਾਂ ਵਾਲੀ ਆਵੇ।
ਯਾਰ ਦੋਸਤ
ਯਾਰ। ਦੋਸਤੀ ਮੈਂ ਦੱਸਦਾ ਤੈਨੂੰ, ਅਸੀਂ ਖੇਤ ਮਤਲਬ ਪਕਾ ਚੁੱਕਦੇ ਇਹਨਾਂ ਦੀ ਖਾਲਸੇ ਦੇ, ਉੱਥੇ ਹੀ ਕਹਿੰਦੇ ਨੇ ਵੀ ਆਪਾਂ ਕੜਾਹ ਕਰਨਾ ਹੁਣ।
ਹਾਂ ਵੇ ਜੀ ਆਬਾ। ਅੱਛਾ ਵੇ।
ਜਾਂ ਵੀ ਪੰਡਤਾਂ ਲਿਆ ਜਾ ਕੇ ਲੁੰਡਾ ਪਿੰਡੋਂ, ਲੁੰਡਾ ਪਿੰਡੋਂ ਮੈਂ ਲੈ ਜਾਂਦਾ, ਉੱਥੇ ਹੀ ਰਾਸ਼ਨ ਲੈ ਜਾਂਦਾ, ਖੇਤ 'ਚ ਕੜਾਹ ਕਰ ਲੈਂਦੇ ਸੀ ਉਹਦਾ ਖਾਣ ਦੇ ਬਾਰੇ ਪਕਾ ਚੁੱਕਦੇ ਚੁੱਕਦੀ।
ਠੀਕ ਆ ਵਾ। ਅੱਛਾ ਵੇ। ਅੱਛਾ ਅੱਛਾ, ਰਿਵਾਜ ਵਧੀਆ ਵਧੀਆ ਠੀਕ ਹੈ।
ਇਹੋ ਜਿਹੇ ਟਾਈਮ ਸੀ ਸਾਡੇ ਵੇਲੇ।
ਇਹ ਤੀ
ਕੱਲ ਹੁਕਮ ਤੇ ਕੀ ਦੀ ਆ ਓਏ?
ਕੀ ਹੈ ਮਾਰਕਟ।
ਆਉਣਾ ਵੀ ਤੇਰੇ ਲਈ ਫੜਾਈ ਵੀ ਮੈਂ ਮੜਾ ਜਾ ਬਾਬਾ, ਮੜਾ ਮਾਈਕ ਦਿਓ ਬਾਬਾ ਜੀ, ਮੜਾ ਮਾਈਕ ਦਿਓ ਤੁਹਾਡਾ।
ਹੁਕਮੇ ਐ ਰੰਗ ਦਾ ਹੁਕਮੇ ਐ।
ਆਓ ਬਾਬੇ ਲੈ ਜਾਈ ਮੜਾ ਆਪਾਂ ਆ ਜੀ।
ਉਹ ਬੈਠਾ ਇੱਕ ਪੁਰਾਣਾ ਬਾਪੂ।
ਸਤਿ ਸ਼੍ਰੀ ਅਕਾਲ ਬਾਬਾ, ਹੋਰ ਕੀ ਹਾਲ ਨੇ ਬਾਬਾ?
ਠੀਕ ਆ ਬਈ, ਠੀਕ ਹੈ ਜੀ।
ਨਾਂ ਦੱਸੋ ਜੀ ਤੁਹਾਡਾ।
ਉਹ ਏਜੰਟ ਹੈ।
ਗੁਰਜੰਟ ਬਾਬੇ, ਪਿੰਡ ਹੀ ਰੁਕਲਾ ਵੇ ਆਪਣਾ?
ਹਾਂਜੀ, ਆਈ ਹੀ ਹੈ ਜੀ।
ਠੀਕ ਆ ਬੇ। ਤੇ ਬਾਬੇ ਉਮਰ ਕਿੰਨੀ ਹੋ ਰਹੀ ਹੈ ਇਸ ਟਾਈਮ ਆਪਣੀ ਬਾਬਾ?
ਉਮਰ ਮੇਰੀ ਹੋ ਰਹੀ ਹੈ ਜੀ ਇਹ 6 ਤੇ 60।
66 ਸਾਲ ਉਮਰ ਹੋ ਰਹੀ ਆ ਬੇ।
ਹਾਂਜੀ ਹਾਂਜੀ।
ਠੀਕ ਆ ਬੇ, ਠੀਕ ਆ। ਤੇ ਹੋਰ ਬਾਬੇ ਸਿਹਤ ਵਧੀਆ ਆਪਣੀ?
ਹਾਂ, ਸਿਹਤ ਬਈ ਗੋਡੇ ਵੀ ਦੁਖਦੇ ਨੇ, ਲੱਕ ਵੀ ਦੁਖਦਾ ਹੈ।
ਅੱਛਾ ਬੇ, ਠੀਕ ਹੈ। ਕੀ ਕਾਰ ਮਤਲਬ ਵੀ ਕੋਈ ਪਾਣੀ ਪੂਣੀ ਕਰਕੇ ਹੋ ਗਿਆ ਉਹ ਨਾ ਬਣਾਉਣਾ
ਇਹ ਯੂਰੀਆ ਵੱਧਦਾ ਜੀ ਮੇਰਾ ਤਾਂ। ਹਾਂ, ਇਹ ਪਾਣੀ ਦੇ ਵਾਤਾਵਰਨ ਖਰਾਬ ਹੋ ਗਏ ਨੇ, ਆਪਣੇ ਲਾਈਟਾਂ ਪਿੰਡਾਂ ਘਰੇ ਹੋ ਗਈਆਂ, ਇਹਨਾਂ ਨੇ ਜਮੀ ਰਾਂਦ ਕੱਟ ਦਿੱਤੀ ਸਾਰੇ ਕਾਸੇ ਦੀ।
ਜੀ ਬਾਬੇ? ਰੰਗ ਕੱਟਦੀ ਆ ਬੇ। ਠੀਕ ਆ। ਪਹਿਲਾਂ ਲੋਕ ਪਹਿਲਾਂ ਮਤਲਬ ਬਾਹਰ ਹੀ ਜਾਂਦੇ ਸੀ?
ਹਾਂ, ਪਹਿਲਾਂ ਅਸੀਂ ਜਾਂਦੇ ਹੁੰਦੇ ਪਿੰਡੋਂ ਉੱਠਦੇ ਐਂ ਜਾਂਦੇ ਹੁੰਦੇ, ਹਾਂ ਸਾਡੇ ਨਹੀਂ ਪਈ ਸੀ, ਆਹ ਗਊਸ਼ਾਲਾ ਬਣ ਗਈ ਹੁਣ, ਨਹੀਂ ਬਣ ਗਈ, ਚਿੜੀ ਬਣ ਗਈ ਜੀ, ਕੋਈ ਨਹੀਂ ਜਾਂਦਾ ਹੁਣ ਬਾਹਰ।
ਹਾਂ ਬੇ। ਠੀਕ ਆ ਬੇ,
ਸਾਰੇ ਉੱਠਦੇ ਨੇ ਤੜਕੇ ਉੱਥੇ ਹੀ ਬਹਿੰਦੇ ਨੇ, ਉਹ ਡੱਗੇ ਬਣੇ ਹੋਏ ਨੇ ਜੀ, ਉਹਨਾਂ 'ਚ ਪਾਣੀ ਪੈ ਜਾਂਦਾ, ਪਾਣੀ ਨਾਲੀਆਂ 'ਚ ਜਾ ਕੇ ਟੋਭੇ 'ਚ ਪੈਂਦਾ।
ਠੀਕ ਆ ਬੇ। ਪਹਿਲਾਂ ਨਹੀਂ ਸੀ ਮਤਲਬ ਵੀ ਘਰੇ ਖਾਂਦੇ ਸੀ, ਬਾਹਰ ਜਾਂਦੇ ਸੀ, ਹੁਣ ਬਾਹਰ ਖਾਂਦੇ ਆ ਘਰੇ ਆਉਂਦੇ, ਘਰੇ ਆਉਂਦੇ ਹਨਾ, ਇਹ ਗੱਲ ਆ ਬਈ।
ਹਾਂ, ਘਰੇ ਡਿੱਗਦੇ। ਹਾਂ ਜੀ, ਆਹ ਕੰਮ ਹੈ ਜੀ। ਹਾਂਜੀ ਹਾਂਜੀ।
ਠੀਕ ਆ ਵੀ, ਠੀਕ ਆ।
ਹਾਂ,
ਤੇ ਹੋਰ ਬਾਬੇ ਕੋਈ ਪੁਰਾਣੀ ਗੱਲ ਜਿਵੇਂ ਕੋਈ ਯਾਰੀ ਦੋਸਤੀ ਤੇਰੀ, ਕੋਈ ਯਾਰ ਦੋਸਤ ਹੋਵੇ ਪੁਰਾਣਾ?
ਪੁਰਾਣੀ ਗੱਲ ਸਾਰੇ ਬਸ ਇਹੀ ਫਿੰਡ ਕੁੰਡੀਆਂ ਖੇਡਦੇ ਹੁੰਦੇ, ਜਿਵੇਂ ਹੁਣ ਤਾਂਸ ਖੇਡਣ ਲੱਗ ਰਹੇ ਨੇ, ਪਹਿਲਾਂ ਫਿੰਡ ਕੁੰਡੀਆਂ ਖੇਡਿਆ ਕਰਦੇ।
ਅੱਛਾ, ਤੇ ਯਾਰੀ ਦੋਸਤ ਲੜਿਆ ਵੀ ਕਿਸੇ ਨਾਲ?
ਨਹੀਂ, ਅਸੀਂ ਤਾਂ ਪਿਆਰ ਰੱਖਿਆ ਜੀ।
ਪਿਆਰ ਰੱਖਿਆ ਵੇ, ਲੜਾਈ ਕਦੇ ਨਹੀਂ ਕੀਤੀ?
ਹਾਂ, ਪਿਆਰ। ਨਾ, ਮੈਂ ਨਹੀਂ ਕੀਤੀ।
ਠੀਕ ਆ ਵੀ, ਮਤਲਬ ਆਪਾਂ ਇਹ ਸਹਿਚਾਰ ਨਾਲ ਰਿਹਾ ਸਾਰਿਆਂ ਨਾਲ।
ਹਾਂ, ਸਹਿਜਾਰ ਨਾਲ ਰਹੇ ਆਏ ਨਾ।
ਠੀਕ ਆ ਵੀ, ਠੀਕ ਆ। ਤੇ ਅੱਜ ਦੇ ਟਾਈਮ 'ਚ ਵੀ ਕਿਵੇਂ ਦੇਖ ਰਹੇ ਹੋ ਤੁਸੀਂ ਨੌਜਵਾਨੀ ਜਿਹੜੇ ਅੱਜ ਦੇ ਟਾਈਮ ਦੇ ਵਿੱਚ ਹੈਗੇ, ਕਿਵੇਂ?
ਅੱਜ ਨੌਜਵਾਨੀ ਕੁਛ ਨਹੀਂ ਹੈਗੀ ਨਾ ਜੀ।
ਕੁਛ ਨਹੀਂ ਹੈ ਵੀ।
ਅਸੀਂ ਤਾਂ ਇਸ ਗੱਲ ਨੂੰ ਮੰਨਦੇ ਨਹੀਂ, ਹੱਥ ਬੰਨ੍ਹ ਕੇ ਪੈਂਦੇ ਤਾਂ ਅੱਜ ਦੀ ਨੌਜਵਾਨ ਦਾ ਪੱਟੀ ਮੇ ਦਾ ਖੁੱਬੇ ਹੈ।
ਠੀਕ, ਮਤਲਬ ਉਹ ਰੋਟੀ ਖਾ ਸਕਦਾ ਚੱਕ ਕੇ ਨਾ ਵੀ ਆਪਾਂ ਦੀ ਹਨਾ, ਆਪਾਂ ਕਦੇ ਉਹ ਵੀ ਆਪਾਂ ਨੂੰ ਬੈੱਡਾਂ ਹੀ ਚਾਹੀਦੀ ਆ ਉਹ ਖਾਣਾ।
ਨਾ ਨਾ, ਬੈਡਾਂ। ਹਾਂ, ਆ ਚੁੱਕੇ ਮੂੰਹ 'ਚ ਵੀ ਬੁਰਕੀ ਵਾਲੀ ਮਸ਼ੀਨ ਹੋਵੇ ਜੀ, ਉਹ ਵੀ ਚੱਕ ਕੇ ਸਾਡੇ।
ਹਾਂ, ਠੀਕ ਆ ਬਈ।
ਤੁਸੀਂ ਇਹ ਕੀ ਗੱਲ ਕਹਿੰਦੇ ਹੋ, ਬੰਦਾ ਜਦੋਂ ਚਲਾ ਹੁਣ ਤਾਂ ਆਪਾਂ ਚਾਰ ਜਣੇ ਜਾਂਦੇ ਹਾਂ, ਬੰਦੇ ਨੂੰ ਵੀ ਟਈਏ ਕਰਾਉਣਗੇ, ਮਤਲਬ ਚਿੜੀ ਚੋਰ ਜਾਇਆ ਕਰਨਗੇ।
ਹਾਂ ਬਈ,
ਬੰਦਾ ਚੱਕਣ ਕੋਲ ਰਹਿਣਾ, ਚਿੱਟਾ ਪੀਣ ਲੱਗ ਜਵਾਕ,
ਇਹ ਤਾਂ ਹੈ ਵੀ। ਹਾਂ,
ਬੰਦਾ ਨੂੰ ਆਰਸੀ ਬੰਦਾ ਨਹੀਂ ਚੱਕ ਸਕਦਾ, ਚਾਰ ਬੰਦੇ ਉਹ ਰੇਹੜੀ 'ਚ ਐਂ ਜਾਇਆ ਕਰਨਗੇ ਉਹਨੂੰ।
ਚੱਕ ਨਹੀਂ ਸਕਦਾ ਵੀ। ਠੀਕ ਆ, ਠੀਕ ਆ। ਇਹ ਨਾ ਖੇਤੀ ਵੀ ਹੱਥਾਂ ਨਾਲ ਕੀਤੀ ਤੇ ਨੇ, ਖੇਤੀ ਹੱਥਾਂ ਨਾਲ ਕੀਤੀ ਹੋਈ ਆ।
ਹੈ ਜੀ। ਹਾਂ, ਵਾਧੂ ਹਲ ਵੀ ਪਾਇਆ, ਹਲ ਵੀ ਵਾਹਿਆ ਮੈਂ।
ਠੀਕ, ਹੁਣ ਵਾਲਾ ਬੰਦਾ ਕਰ ਲੂ ਬੇ? ਹੁਣ ਵਾਲਾ ਕਰ ਲੂ ਜਿਹੜਾ ਹੁਣ ਵਾਲਾ ਨੌਜਵਾਨ ਹੈਗਾ?
ਆਰਾਮ ਦੇ ਭਜਨ ਕਰੋ ਜੀ।
ਠੀਕ।
ਜਿਵੇਂ ਹੁਣ ਗਰਮੀਆਂ ਮਹੀਨਾ ਰੁੱਤ ਦੋ ਚੱਲੀ ਹੈ ਜੀ, ਹੁਣ ਤਾਂ ਚੱਕ ਕੇ ਲਿਆਉਣੇ ਪੈਂਦੇ ਕਿੱਥੋਂ।
ਹਾਂ ਬਈ। ਇਹ ਗੱਲ ਵੀ ਹੈ ਬਈ।
ਖੂਹ ਜੋੜ ਕੇ ਕਣਕਾਂ ਰਮਾਈਆਂ ਹੋਈਆਂ ਨੇ, ਦੋ ਦੋ ਮਿਰਚਾਂ ਮਿਰਚਾਂ ਵਿੱਘਾ ਵਿੱਘਾ ਦੋ ਦੋ ਵਿੱਘੇ
ਠੀਕ।
ਹਰੇਕ ਬੰਦੇ ਦੇ ਜੀ ਇੱਕ ਮਿਰਚ, ਜਦੋਂ ਮਤਲਬ ਆਪਾਂ ਨੇ ਹਰੀ ਦਾਣੇ ਕੱਢ ਲਏ, ਉਹਦੀ ਅਸੀਂ ਮਿਰਚਾਂ 'ਚ ਬਹਿੰਦੇ, ਪਕਾ 'ਚ ਬਹਿੰਦੇ ਗੁੰਡਣ ਵਾਸਤੇ।
ਹਾਂ ਬਈ। ਠੀਕ ਹੈ ਬਈ।
ਆਪੇ ਸਾਡਾ ਸਰੀਰ ਸੁੱਧ ਸੀ, ਗਰਮੀ ਸਾਡੀ ਨਿਕਲਦੀ ਸੀ, ਮੌਜਾਂ ਮਾਰਦੇ ਤੇ।
ਠੀਕ ਹੈ। ਮੌਜਾਂ ਮਾਰਦੀ ਆ ਬਈ।
ਹਾਂ, ਦੁਪਹਿਰੇ ਦੀ ਰੋਟੀ ਵੀ ਜਾਂਦੀ, ਤੜਕੇ ਵੀ ਜਾਂਦੀ ਸੀ।
ਜੇ ਰਸੋਈ ਦਾ ਸਮਾਨ ਤੇ ਆਪਾਂ ਸਾਰਾ ਖੇਤ 'ਚ ਬਣਾ ਲੈਂਦੇ ਸੀ ਹਨਾ, ਆਪਾਂ ਜਿਹੜੀ ਖੇਤ 'ਚ ਲਾਉਂਦੇ ਸੀ ਆਪਾਂ ਸਾਰਾ ਸਮਾਨ।
ਹਾਂ ਜੀ, ਮਖਾ ਜੀ ਕੋਈ ਚੀਜ਼ ਨਹੀਂ, ਚੌਲੇ, ਭਿੰਡੀਆਂ, ਕੱਦੂ, ਪੇਠਾ, ਉਹ ਸਿੱਖ ਹੈ ਉਹਨਾਂ ਦੇ ਖੇਤ ਸਾਨੂੰ ਹੁੰਦੀ ਸੀ, ਖੇਤ ਦੇ ਉੱਤੇ ਅੱਡੇ ਅੱਡੇ ਪੇਠੇ ਸੀ ਜੀ, ਅੱਡੇ ਅੱਡੇ।
ਹਾਂ ਬਈ। ਹਾਂ ਬਈ। ਹਾਂ ਬਈ। ਠੀਕ ਆ ਬਈ। ਐਡੇ ਐਡੇ ਪੇਠੇ ਬਾਬੇ।
ਹਾਂ,
ਠੀਕ ਆ ਬਈ। ਹੁਣ ਮਤਲਬ ਉਹ ਆਪਾਂ ਖੇਤੀ ਕਰ ਹੀ ਰਹੇ ਹੋ ਹਿਸਾਬ ਦੀ ਤਾਂ ਹਨਾ।
ਨਾ ਜੀ ਨਾ,
ਖੇਤੀ ਫਰਕ ਪਿਆ ਪਹਿਲਾਂ ਵੀ ਕੋਈ?
ਖੇਤੀ 'ਚ ਫਰਕ ਆਹੀ ਪਿਆ ਜੀ, ਯੂਰੀਆ ਜਾਂ ਡਾਇਆ ਰੂਆ ਪੈ ਜਾਂਦਾ, ਆਹ ਜੀਰੀ ਜੂਰੀ ਦਾ ਇਹ ਤਾਂ ਵੱਧ ਤਾਂ ਹੋਣ ਲੱਗ ਗਈ।
ਹਾਂ ਹਾਂ।
ਪਹਿਲਾਂ ਸਾਡੇ ਲਵੇ ਥੋੜ੍ਹੀ ਬਹੁਤੀ ਖਾਣ ਜੋਕਰੀ ਹੁੰਦੀ ਸੀ।
ਵੀ ਸ਼ੁੱਧ ਨਹੀਂ ਹੈਗੀ, ਸ਼ੁੱਧ ਨਹੀਂ ਹੈਗੀ ਆ ਵੀ ਇਹਦੀ ਆਪਾਂ।
ਹਾਂ, ਜਿਹੜੀ ਹੁਣ ਹੈ ਇਹ ਸੁੱਧ ਨਹੀਂ, ਸਾਡੇ ਵਾਲੀ ਸੁੱਧ ਸੀ।
ਸ਼ੁੱਧ ਸੀ ਆ ਵੀ ਉਹ।
ਹਾਂਜੀ ਹਾਂਜੀ।
ਠੀਕ ਆ ਵੀ, ਠੀਕ ਆ। ਤੇ ਖੇਤੀ, ਹਾਂ ਵੀ ਬੋਲੋ।
ਦੋ ਦੋ ਛੋਲਿਆਂ ਦੀਆਂ ਰੋਟੀਆਂ ਖਾ ਲੈਂਦੇ ਸੀ, ਅੱਡਾ ਗੰਢਾ ਧਰ ਕੇ ਨਾਲ ਲੱਸੀ ਪੀ ਲੈਂਦੇ, ਸਾਰਾ ਦਿਨ ਫਿਰੀ ਜਾਂਦੇ।
ਜੀ ਆ ਵਾ। ਠੀਕ। ਅੱਜ ਜਿਵੇਂ ਅੱਜ ਕੱਲ੍ਹ ਭੁੱਖ ਲੱਗਦੀ ਕਿਸੇ ਨੂੰ ਨਾ, ਭੁੱਖ ਲੱਗਦੀ ਹੈ ਨਾ ਵੀ ਆਪਾਂ ਕਹਿੰਦੇ ਬਰਗਰ ਖਾ ਲੈਂਦੇ, ਕੁਲਚੇ ਖਾ ਲੈਂਦੇ ਆ, ਉਹਦੇ ਟਾਈਮ 'ਚ ਕੀ ਖਾਂਦੇ?
ਉਹ ਆਰਾਮ ਦੇ ਭਾਣੇ ਕਰੋ, ਉਹ ਸਾਡੇ ਟਾਈਮ ਨਹੀਂ ਹੈਗਾ। ਤੇ ਅਸੀਂ ਤਾਂ ਖੇਤ ਹੁਣ ਅੱਜ ਕੱਲ੍ਹ ਕੁੱਕੜੀਆਂ ਆਉਂਦੀਆਂ ਜੀ, ਗੰਨਾ ਵੱਟ ਕੇ ਚੂਪ ਲੈਂਦੇ।
ਗੰਨਾ ਪੱਟ ਕੇ ਚੂਪ ਲੈਂਦੇ ਸੀ।
ਗੰਨਾ ਵੱਟ ਕੇ ਚੂਪ ਲਾਉਂਦੇ। ਠੀਕ ਆ ਵੀ।
ਹਾਂ ਜੀ, ਕੁੱਕੜੀ ਭੁੰਨ ਕੇ ਖਾ ਲੈਂਦੇ
ਆਹ ਲਾ ਲਓ ਵੀ।
ਬਸ ਬਸ ਤੂੰ ਆਪਦੇ ਲਈ ਰੱਖ।
ਹੈ।
ਠੀਕ।
ਬਲਦ ਜੋੜ ਕੇ ਗੁੜ ਪਕਾ ਲੈਂਦੇ ਤੇ
ਬਲਦ ਜੋੜ ਕੇ ਬਾਈ ਗੁੜ ਪਕਾ ਲੈਂਦੇ ਤੇ ਕਿਸੇ ਦੇ 20 ਮਣ ਹੋ ਗਿਆ, ਕਿਸੇ ਦੇ 100 ਮਣ ਹੋ ਗਿਆ, ਜਦੇ ਵਾਲੇ ਦੇ 100 ਮਣ ਹੋ ਗਿਆ, ਕਿਸੇ ਦੇ 10 ਮਣ ਹੋ ਗਿਆ, ਸਾਲ ਭਰ ਮੌਜਾਂ ਮਾਰਦੇ ਸੀ।
ਠੀਕ ਆ ਵਾ। ਹਾਂ ਵਾ।
ਖੰਡ ਖੁੰਡ ਕੋਈ ਨਹੀਂ ਦੇਖਦਾ ਸੀ।
ਠੀਕ। ਠੀਕ ਆ ਵੀ, ਠੀਕ ਆ।
ਹੁਣ ਤਾਂ ਇੰਨਾ ਵਾਤਾਵਰਨ ਖਰਾਬ ਹੋ ਰਿਹਾ, ਕਾਹਨੂੰ ਬਾਈ ਛੇੜੇ ਛੇੜਦਾ, ਹੁਣ ਤਾਂ
ਖੰਡ ਖਰੀਦਣ ਲੱਗੇ, ਸ਼ੂਗਰ ਹੋ ਗਿਆ ਲੋਕਾਂ ਨੂੰ।
ਸ਼ੂਗਰ ਹੋ ਗਿਆ।
ਪਹਿਲਾਂ ਫਿਰ ਵੀ ਖੰਡ ਹੁੰਦੀ ਨਹੀਂ ਸੀ, ਗੁੜ ਆਪਾਂ ਗੁੜ ਕੱਢਦੇ ਸੀ ਉਹਦਾ ਮਤਲਬ।
ਪਹਿਲਾਂ ਦੇਖਦੇ ਨਹੀਂ ਸੀ ਅਸੀਂ ਖੰਡ ਖੁੰਡ ਦਾ, ਕਦੇ ਕਿਸੇ ਨੇ ਝਾਕੀ ਨਹੀਂ ਸੀ। ਕਾ ਬੁੜੀ ਪਰੌਣੇ ਤਰੌਣੇ ਨਹੀਂ ਪਾਉਂਦੀ ਹੁੰਦੀ, ਜੇ ਕੋਈ ਮਾੜੀ
ਅੱਛਾ ਵੀ।
ਗੋਹਾ ਗੂਹਾ ਚ ਲਿਆਂਦੇ ਤੇ ਥੋੜੀ ਬਹੁਤੀ ਖੰਡ, ਉਹ ਵੀ ਲੱਡੂ ਲੁੱਡੂ ਪਕਾ
ਮੋਟੀ ਉਹ ਵੀ ਦੇਸੀ ਖੰਡ, ਉਹ ਵੀ ਦੇਸੀ ਖੰਡ ਪਾਉਂਦੀ ਹੁੰਦੀ ਜੇ ਕੋਈ ਪ੍ਰਾਹੁਣਾ ਤਰੌਣਾ ਆ ਜਾਂਦਾ।
ਠੀਕ ਆ ਵੀ, ਠੀਕ ਆ। ਤਾਂ ਕਰਕੇ।
ਕਣਕ ਨੂੰ ਤਰਸੀ ਜਾਂਦੇ ਤੇ ਅਸੀਂ ਯਾਰ, ਜੇ ਕੋਈ ਰਿਸ਼ਤੇਦਾਰ ਆ ਜਾਂਦਾ ਵੀ ਅੱਜ ਪ੍ਰਾਹੁਣਾ ਆ ਰਿਹਾ, ਇਹਨੂੰ ਕਣਕ ਦੇ ਰੋਟੀਆਂ ਪਕਾਵਾਂਗੇ, ਕਈ ਬੁੜੀ ਦਾ ਭਲਾ ਮੂੰਹ ਹੋ ਜਾਂਦਾ, ਅਸੀਂ ਉਹਨੂੰ ਚੱਕ ਕੇ ਗਿੱਜੇ 'ਚ ਪਾ ਕੇ ਭੱਜ ਜਾਂਦੇ ਸੀ।
ਅੱਛਾ। ਠੀਕ ਆ। ਹਾਂ ਵੀ। ਠੀਕ ਆ ਵੀ, ਠੀਕ ਆ। ਤੇ ਜਿਵੇਂ, ਅੱਛਾ ਵੀ, ਜਿਵੇਂ ਵੀ ਕੱਲ ਹੋਰ ਤਾਂ ਪੁੱਛਣੀ ਤੁਹਾਨੂੰ ਮੈਂ, ਜਿਵੇਂ ਅੱਜ ਦੇ ਟਾਈਮ 'ਚ ਆਪਾਂ ਜਿਹਦੀ ਕੋਈ ਦਾਜ ਕੁੜੀ ਵਿਆਹੁਣੇ ਆਪਾਂ ਦਾਜ 'ਚ ਗੱਡੀਆਂ ਦਿੱਤੀਆਂ ਜਾਂਦੀਆਂ ਨੇ ਹਨਾ, ਬਹੁਤ ਮਹਿੰਗਾ।
ਹੁਣ ਕਿਸੇ ਕਣਕ ਰੁਲਦੀ ਹੈ ਜੀ ਹੁਣ। ਹਾਂਜੀ ਹਾਂਜੀ।
ਪਹਿਲਾਂ ਵੀ ਇਹ ਕੁਛ ਹੁੰਦਾ ਸੀ ਇੰਨਾ ਵੀ ਇੰਨਾ ਕਦੇ ਨਹੀਂ ਪਹਿਲਾਂ
ਨਾ ਜੀ ਨਾ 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 ਨਾ, ਪਹਿਲਾਂ ਤਾਂ ਕੋਈ ਪੁੰਨ ਦੇਵਾ ਇਹਦਾ ਜੀ, ਜੇ ਜ਼ਿਆਦਾ ਗਰੀਬ ਬੰਦਾ ਰੁਪਈਏ ਲੈਂਦਾ, ਪਹਿਲਾਂ ਆਹ ਕੰਮ ਸੀ।
ਵੀ ਆਪਾਂ ਜਿਹੜੀ ਕੁੜੀ ਵਿਆਹ 'ਚ ਹੀ ਲਾਉਂਦੀ ਸੀ ਬਸ, ਉਹ ਕੋਈ ਆਪਾਂ ਉਹ ਕੰਮ ਨਹੀਂ ਸੀ ਪਹਿਲਾਂ ਨਾਲ।
ਹਾਂ,
ਠੀਕ।
ਨਾ ਨਾ, ਹੁਣ ਵਾਲਾ ਕੰਮ ਨਹੀਂ ਸੀ ਵੀ ਗੱਡੀ ਦੇਤੀ, ਬੱਸਾਂ ਦੇਤੀ, ਆਹ ਦੇਤਾ, ਉਹ ਕੰਮ ਨਹੀਂ ਸੀ। ਪਹਿਲਾਂ ਕੰਮ ਤਾਂ ਸੁੱਧ ਤੇ ਪਹਿਲਾਂ ਬਹੁਤ ਵਧੀਆ।
ਠੀਕ ਹੈ। ਪਹਿਲਾਂ ਭਲਾ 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 ਜ਼ਮਾਨਾ ਸੀ ਹਨਾ ਵੀ ਜਦੀ ਆਪਾਂ।
ਹਾਂ, ਬਹੁਤ ਚੰਗਾ ਜ਼ਮਾਨਾ ਸੀ।
ਠੀਕ ਆ ਵੀ, ਠੀਕ ਆ। ਚੰਗਾ ਜ਼ਮਾਨਾ ਸੀ। ਇਹ ਪਿੰਡਾ ਵੀ ਆਪਣਾ ਹੀ ਹੈ ਕਿ ਪਹਿਲਾਂ ਮਤਲਬ ਸ਼ੁਰੂ ਜੱਦੀ ਪਿੰਡ ਆਪਣਾ ਵੀ?
ਹਾਂ, ਰੋਕੜਾ ਪਿੰਡ ਇਹੀ ਹੈ ਜੀ ਸਾਡਾ। ਹਾਂ, ਜੱਦੀ ਪਿੰਡ ਸਾਡਾ ਇਹੀ ਹੈ।
ਠੀਕ ਆ ਵੀ, ਠੀਕ ਆ। ਤੇ ਹੋਰ ਗੱਲ ਦੱਸੋ ਵੀ ਕੋਈ ਮਤਲਬ ਕੋਈ ਪੁਰਾਣੀ ਕੋਈ ਤੇ ਡੈਡੀ ਤੋਂ, ਡੈਡੀ ਹੈਗੇ ਨੇ ਇਸ ਟਾਈਮ ਆਪਣੇ?
ਨਾ ਜੀ ਨਾ।
ਠੀਕ ਆ ਵੀ। ਕਿ ਡੈਡੀ ਕੁੱਟ ਪਈ ਹੋਵੇ ਵੀ ਆਪਾਂ ਕੋਈ ਆਪਾਂ ਹੈ ਕੰਮ ਕਰਤਾ ਹੋਵੇ, ਜਿਵੇਂ ਹੁਣ ਮੇਰੀ ਵੀ ਕੀ ਆਪਾਂ ਕਦੇ ਵੀ ਨਹੀਂ ਹੋਵੇ।
ਨਾ ਨਾ ਨਾ, ਕਦੇ ਨਹੀਂ ਨਾ। ਕਿਉਂ ਮਾਂ ਬਾਪਾਂ ਨੇ ਅਸੀਂ ਕਿਹੜਾ ਮੂਹਰੇ ਬੋਲਣਾ, ਜਿਵੇਂ ਹੁਣ ਬੋਲੀ ਜਾਂਦੇ, ਜਿਹੜਾ ਕੰਮ ਨੂੰ ਕਹਿੰਦਾ ਚੱਲ ਜਾਂਦੇ ਆ।
ਅੱਛਾ ਵੀ।
ਮੈਂ ਸਚਾਰੋ ਮੈਂ ਹਾਂ ਹਾਂ ਕਹਿੰਦੇ ਹੁੰਦੇ, ਘੂਰਦੇ ਹੁੰਦੇ, ਭਾਈ ਕੰਮ ਕਰ ਤੂੰ।
ਜਾਣੇ ਆ ਵੀ। ਮਾਂ ਪਿਓ ਡਰ ਹੁੰਦਾ ਸੀ ਪਹਿਲਾਂ ਵੀ? ਹਾਂ ਵੀ।
ਹੁਣ ਕੀ ਆ, ਹੁਣ ਘੂਰਾਂਗੇ ਹੁਣ ਮੂਹਰੇ।
ਅੱਗੇ ਤਾਂ ਡਰ ਤੇ ਵਿਹੜੇ 'ਚ ਸਿਆਣੇ ਬੰਦੇ ਦਾ ਵੀ ਡਰ ਤੀ, ਮਾਂ ਪਿਓ ਨੂੰ ਤਾਂ ਛੱਡ।
ਜੇ
ਅੱਛਾ, ਸਿਆਣੇ ਡਰ ਵੀ।
ਕਿਵੇਂ ਸਾਡਾ ਗੁਆਂਢੀ ਤੀ, ਆਹ ਬੁੜਾ ਸਾਡਾ ਗੁਆਂਢੀ ਤੀ, ਇਹ ਤਾਂ ਰਹਿਣ ਦੇ ਤੂੰ।
ਹਾਂ ਬਈ, ਫਿਰ ਇਹਦੀ ਆਵਾਜ਼ ਆਊ ਵੀ, ਫਿਰ ਬੋਲੇ ਦਾ ਕੀ ਹੋਊਗਾ,
ਮੇਰੀ ਆਊਗੀ ਬਾਜ
ਨਹੀਂ,
ਆਵਾਜ਼ ਆਊ ਇਹਦੇ ਨਾਲ ਤਾਂ ਫਿਰ।
ਲੈ ਲੈ ਜੇਬ ਤੇ ਲਾ ਲਾ ਜਿੰਦੇ ਨੂੰ।
ਇਹ ਆਹ ਬੁੜਾ ਸਾਡਾ ਗੁਆਂਢੀ ਤੀ, ਸਿਆਣਾ ਤੀ ਇਹ।
ਹਾਂ ਵੀ ਹਾਂ,
ਜੇ ਅਸੀਂ ਚੌੜ ਕਰਦੇ ਤੇ ਇਹ ਸਾਨੂੰ ਇਹ ਵੀ ਘੂਰ ਦਿੰਦਾ ਤੇ ਅਸੀਂ ਇਹ ਤੋਂ ਡਰਦੇ ਭੱਜ ਜਾਂਦੇ ਤੇ ਘਰੇ।
ਇਸ ਚੀਜ਼ ਦਾ ਮਤਲਬ ਇਹ ਗੁਆਂਢੀ ਡਰ ਸੀ ਆਪਾਂ ਨੂੰ ਤਾਂ ਨਾ ਵੀ। ਹੁਣ ਤਾਂ ਕਹਿੰਦੇ ਆਪਾਂ ਜੇ ਮਾਂ ਪਿਓ ਦੀ ਗੱਲ ਨੂੰ ਸਾਥ ਪਾਉਂਦੇ ਨੇ ਜਰਲੇ ਨੌਜਵਾਨ ਤਾਂ ਹਨਾ।
ਆ ਹੁਣ ਮੇਰਾ ਪੋਤਾ ਖੜਿਆ, ਆਹ ਮੰਨ ਲੈ ਪੋਤਾ ਖੜਿਆ, ਜੇ ਇਹਨੂੰ ਮੈਂ ਕਹਿਦਾ ਕੰਮ ਨੂੰ, ਇਹ ਨਹੀਂ ਆਖੇ ਲੱਗਦਾ।
ਹਾਂ ਵੀ ਆਹ ਇਹ ਨਹੀਂ ਅੱਖ ਲਾਦਾ ਵੀ ਗੋਲ ਦੀ ਨਹੀਂ ਆਵਾਜ਼ ਦੇਣਾ ਚਾਹਵੇ।
ਜੇ ਸਾਡਾ ਚਾਚਾ ਤਾਇਆ ਹੁਣ ਤੱਕ ਹੁਣ ਤਾਂ ਮਰ ਗਏ ਮੇਰੇ ਚਾਚੇ ਤਾਏ, ਮੈਂ ਚਾਰ ਚਾਰ ਜਵਾਕਾਂ ਦਾ, ਪੰਜ ਪੰਜ ਜਵਾਕਾਂ ਦਾ ਬਾਪ ਹੋ ਰਿਹਾ।
ਹਾਂ ਵੀ ਠੀਕ ਆ ਵੀ,
ਜੇ ਚਾਚੇ ਤਾਏ ਕਿਸੇ ਕੰਮ ਨੂੰ ਕਹਿ ਦਿੰਦੇ ਤੇ ਮੈਂ ਉਹਨਾਂ ਦਾ ਵੀ ਕੰਮ ਕਰ ਦਿੰਦਾ।
ਆਪਾਂ ਜਿਹੜੀ ਵੱਡੇ ਸਤਿਕਾਰ ਕਰਦੇ ਸੀ ਆਪਾਂ ਵੀ।
ਹਾਂ, ਵੱਡੇ ਦਾ ਸਤਿਕਾਰ ਕਰਦੇ ਤੇ।
ਵੱਡੇ ਦਾ ਜੀ ਜਰਦਾ ਬੀੜੀ ਨਹੀਂ ਅਸੀਂ ਲੈਂਦੇ ਤੇ ਇਹ ਬੈਠਾ ਹੁੰਦਾ ਕੋਈ ਬਜ਼ੁਰਗ ਵੱਡਾ ਬੈਠਾ, ਅਸੀਂ ਜਰਦਾ ਨਾ ਬੀੜੀ ਕੋਈ ਸਿਗਰਟ ਕੁਛ ਨਹੀਂ ਲੈਂਦੇ ਤੇ ਅਸੀਂ ਕੋਈ ਮੁੰਡਿਆਂ ਦੇ ਸ਼ਰਮ ਮੰਨਦੇ ਤੇ ਅਸੀਂ ਵੀ ਵੱਡਾ ਬੈਠਾ।
ਹਾਂ ਵੀ ਹਾਂ ਵੀ, ਸ਼ਰਮ ਮੰਨਦੇ ਵੀ ਵੱਡਾ ਬੈਠਾ ਵੀ।
ਹਾਂ
ਅੱਜ ਟਾਈਮ 'ਚ ਉਹ ਸ਼ਰਮ ਮਤਲਬ ਹੈ ਨਹੀਂ ਆ ਬੇਟੇ ਦੀ ਹਨਾ।
ਆਰਾਮ ਦੇ ਭਾਵੇਂ ਕਰੋ ਬਾਈ, ਆਹ ਤੇ ਬਿੰਦ ਨੂੰ ਦੇਖ ਲਿਆ ਸਾਡੀ ਧੀੜੀ ਚ ਆ ਜਾਣਗੇ।
ਇਹ ਤਾਂ ਹੈ ਵੀ ਹਾਂ। ਤੇ ਵੀ ਜਿਵੇਂ ਤੁਸੀਂ ਅੱਜ ਦੇ ਨੌਜਵਾਨ ਨੂੰ ਤੁਸੀਂ ਸੁਨੇਹਾ ਦੇਣਾ ਚਾਹੁੰਦੇ ਹੋ, ਅੱਜ ਇੱਕ ਗੱਲ ਹੋਰ ਆ ਵੀ ਸੱਚ, ਜਿਵੇਂ ਤੁਸੀਂ ਕਹਿੰਦੇ ਵੀ ਹੱਥਾਂ ਨਾਲ ਖੇਤੀ ਕੀਤੀ ਹੋਈ ਹੈ, ਵੀ ਅੱਜ ਆਪਾਂ ਜਿਹਦੀ ਇੰਨੀ ਨੌਜਵਾਨ ਟਲ ਕਿਉਂ ਰਹੀ ਹੈ ਕੰਮ ਤੋਂ, ਵੀ ਆਪਾਂ ਜਿਹਦੀ ਭੱਜ ਰਹੀ ਹੈ ਕੰਮ ਤੋਂ, ਖੇਤੀ ਤੋਂ, ਖੇਤੀ ਛੱਡੇ ਰਹੀ ਹੈ, ਖੇਤ ਤੱਕ ਕੋਈ ਖੇਤੀ ਦਾ ਜਾ ਕੇ ਰਾਜੀ ਨਹੀਂ ਹੈ ਕੋਈ।
ਹਾਂਜੀ
ਮਸ਼ੀਨਰੀ ਨਹੀਂ ਹੁੰਦੀ ਤੀ,
ਹਾਂ ਵੀ
ਪਹਿਲਾਂ ਆਹ ਜਿਹੜੀ ਮਸ਼ੀਨਰੀ ਚੱਲ ਗਈ ਜੀ ਨਾ,
ਸਾਰਾ ਕੰਮ ਹੱਥਾਂ ਨਾਲ ਕਰਨਾ ਪੈਂਦਾ।
ਹਾਂ ਜੀ ਬਾਬਾ,
ਮੀਂਹ ਪੈਂਦੇ ਚ ਨਹੀਂ ਚ ਪੜਿਆਵਾਂ ਕਰੀ ਜਾਂਦੇ ਤੇ
ਇਹ ਨਹੀਂ ਹੁੰਦੀ ਸੀ ਪਹਿਲਾਂ। ਅਸੀਂ
ਠੀਕ ਆ ਵੀ ਠੀਕ ਆ।
ਦੋ ਤਿੰਨ ਵਾਰਾਂ ਪਾਣੀ ਆਇਆ ਬਾਈ ਸਾਡੇ
ਮੀਂਹ ਪੈਂਦੇ ਚ ਜਦੋਂ ਵੀ ਹੁਣ ਕੋਈ ਕੰਮ
ਹਾਂ ਜੀ,
ਆਪਣੇ ਹੁੰਦੀ ਸੀ ਆਹ ਕੰਧ ਵਾਲੀ, ਅਸੀਂ ਪਿੰਡ 'ਚ ਪਾਣੀ ਨਹੀਂ ਵੜਨ ਦਿੰਦੇ
ਨਹੀਂ ਹੁੰਦਾ, ਮੀਂਹ ਪੈਂਦੇ ਚ ਪੜਿਆਵਾਂ ਕਰਨ ਲੱਗ ਜਾਂਦੇ।
ਪਿੰਡ 'ਚ ਪਾਣੀ ਵੜਨ ਦਿੱਤਾ ਜੀ ਬਾਬੇ।
ਨਾ ਜੀ, ਐਂ ਚੱਲ ਦਿੰਦੇ ਤੇ 100-100 ਬੰਦਾ ਹੋ ਜਾਂਦਾ ਇਕੱਠਾ।
ਪਿੰਡ ਦੇ ਮਤਲਬ ਜੋ ਪਿੰਡ 'ਚ ਭਾਈਚਾਰਾ ਹੈਗਾ ਸੀ ਪਹਿਲਾਂ ਵੀ ਹਨਾ, ਵੀ ਇਕੱਠੇ ਖੜਦੇ ਸਾਰੇ ਜਾਣੇ,
ਵਾਧੂ ਵਾਧੂ, ਮੈਂ ਕਹਿੰਦਾ ਇੱਕ ਬੰਦਾ ਹੁਕਮ ਮਰਾਨਾ, ਸਾਰੇ ਆ ਜਾਂਦੇ ਸਾਰੇ ਪਿੰਡ ਦੇ।
ਸਾਰੇ ਆ ਜਾਂਦੇ ਆ ਵੀ। ਠੀਕ ਆ ਵੀ ਠੀਕ ਆ।
ਹੁਣ ਤਾਂ
ਤੇ
ਜੇ ਕਿਸੇ ਦਾ ਬੁੜਾ ਠੇਰਾ ਮਰ ਜਾਂਦਾ ਤਾਂ ਉਹਦਾ ਕੰਮ ਧੰਦਾ ਕਰਾਇਆ ਨੇ
ਹਾਂ ਵੀ
ਕਰਾ ਦੇ
ਵੀ ਨਾਲ ਰਲ ਜੂ ਇਹ ਆਪਣੇ।
ਇਹ ਤਾਂ ਹੈ ਵੀ ਹਾਂ
ਇਹਨਾਂ ਦੀ ਮਰਕਤ ਹੋ ਗਈ ਵੀ ਇਹਨਾਂ ਨੂੰ ਘਰੇ ਬੈਠੇ ਨੂੰ 8 ਦਿਨ ਹੋ ਗਏ, 10 ਦਿਨ ਹੋ ਗਏ, ਉਹਨਾਂ ਦੇ ਦੂਏ ਬੰਦੇ ਖੇਤ 'ਚ ਜਾ ਕੇ ਕੰਮ ਕਰਿਆ ਨੇ।
ਜੀ ਬਾਬੇ ਜੀ। ਠੀਕ ਆ। ਅੱਜ ਕੱਲ੍ਹ ਅਸੀਂ ਖੜਦਾ ਵੀ ਨਹੀਂ ਕੋਈ ਹਨਾ ਵੀ,
ਨਾ ਜੀ ਨਾ।
ਹੁਣ ਤਾਂ ਕੋਈ ਪਾਣੀ ਨਹੀਂ ਦਿੰਦਾ ਕਿਸੇ ਨੂੰ,
ਤੜਕੇ ਆਉਂਦਾ ਹੱਥ ਨੂੰ, ਦੁਪਹਿਰ ਨੂੰ ਮੁੜ ਜਾਂਦਾ ਵੀ ਚਲੋ ਜੀ ਆਪਣਾ
ਮੈਂ ਕਹਿੰਦਾ ਜੀ ਲਾਂਬੂ ਲਾਉਂਦੇ ਨੇ, ਉਹਦੀ ਕਹਿੰਦੇ ਚਲੋ।
ਹੁਣ ਤਾਂ ਕੋਈ ਪਾਣੀ ਨਹੀਂ ਦਿੰਦਾ।
ਚਲੋ ਜੀ। ਤੇ ਅਬੇ ਤੁਹਾਡੇ ਟਾਈਮ ਦੇ ਵਿੱਚ ਮੱਝਾਂ ਚਾਰਨ ਗਏ ਤੁਸੀਂ, ਮਤਲਬ ਕਦੇ ਮੱਝਾਂ ਚਾਰਨ ਦਾ ਵੀ ਹੁੰਦਾ ਸੀ ਪਹਿਲਾਂ, ਕਹਿੰਦੇ ਵੀ ਮੱਝਾਂ।
ਹਾਂਜੀ ਵਾਧੂ ਜੀ ਵਾਧੂ।
ਅੱਛਾ
ਅਸੀਂ ਰਾਤ ਵਿੱਚ ਰਾਤ ਨੂੰ ਵੀ ਛੱਡ ਦਿੰਦੇ ਲੋਕ 4 ਵਜੇ, ਮੈਂ ਆਟੋਮੈਟਿਕ ਘਰੇ ਆ ਜਾਂਦੇ, ਮੈਨੂੰ ਚੋਲੋ ਸ਼ੇਰ ਚਾਰ ਦਿਨ ਸ਼ੇਰ ਕਹਿੰਦੇ ਹੁੰਦੇ, ਚਾਰ ਲੋ ਐਡੇ ਐਡੇ ਕੁੱਤਾ ਮਣ ਮਕੜੇ ਹੁੰਦੇ ਤੇ ਚਾਰ ਲੋ ਆ 4 ਵਜੇ ਆਟੋਮੈਟਿਕ ਮੈਂ ਘਰੇ ਆ ਜਾਂਦੀ ਆ ਆਪਦੇ ਆਪ ਵੀ ਮੈਨੂੰ ਚੋਲੋ।
ਅੱਛਾ ਬਈ ਜੀ ਬਾਬੇ ਜੀ ਜੀ ਬਾਬਾ, 4 ਵਜੇ ਆਪਦੇ ਆ ਬਾਬੇ। ਠੀਕ ਆ ਠੀਕ ਆ। ਪਹਿਲਾਂ ਨਾ ਪਸ਼ੂ ਪਤਾ ਨਹੀਂ ਘਟੇ ਨੇ ਪਹਿਲਾਂ ਨਾਲੋਂ ਬਾਬੇ, ਪਹਿਲਾਂ ਪਸ਼ੂ ਪਹਿਲਾਂ ਵੱਧ ਸੀ, ਹੁਣ ਵੱਧ ਨਹੀਂ ਪਸ਼ੂ ਪਹਿਲਾਂ ਨਾਲੋਂ।
ਹਾਂਜੀ ਮੈਂ ਕਿਹਾ ਜੀ ਹੁਣ ਤਾਂ ਬਸ ਇੱਕ ਅੱਧਾ ਵੀ ਨਹੀਂ ਰਿਹਾ,
ਹੁਣ ਤਾਂ ਡੰਗਰੇ ਨਹੀਂ ਰਿਹਾ, ਡੰਗਰੇ ਨਹੀਂ ਰਿਹਾ ਹੁਣ।
ਇਹ ਠੀਕ ਹੈ ਜੀ,
ਤੀਜਾ ਹਿੱਸਾ। ਹਾਂ
ਠੀਕ ਹੈ। ਤੇ
ਉਦੋਂ ਹਰੇਕ ਬੰਦੇ 10 ਡੰਗਰ ਤੇ ਹਰੇਕ ਬੰਦੇ ਦੇ ਹਾਂ 10 ਡੰਗਰ।
ਹਰੇਕ ਬੰਦੇ ਦਾ ਡੰਗਰ। ਠੀਕ ਹੈ ਠੀਕ।
ਮੈਂ ਗੁੱਜਰਾਂ ਨਾਲ
ਹੁਣ ਕਿਹਦੀ ਹੁਣ ਤਾਂ ਮੈਨੂੰ ਲੱਗਦਾ ਜਿਹੜੇ ਹੈ ਵੀ ਸੀ ਉਹ ਮੁੱਲ ਲੈਣ ਲੱਗ, ਦੁੱਧ ਮੁੱਲ ਲੈਂਦੇ ਨੇ ਹਨਾ ਵੀ।
ਹਾਂ ਬਾਈ ਮੁੱਲ ਹੁਣ ਅਸੀਂ ਅੱਡੇ ਅੱਡੇ ਨੂੰ ਸਾਨੂੰ ਕਹਿੰਦੇ ਜੀ ਬਾਈ ਮਾਸਾ ਰਹਿ ਗਈ।
ਹਾਂ ਵੀ ਇਹ ਤਾਂ ਹੈ। ਠੀਕ ਹੈ ਜੀ।
ਹਾਂ ਵੀ
ਤੇ ਵੀ ਹੋਰ ਕੋਈ ਪਹਿਲਾਂ ਵਾਲੀਆਂ ਸਰਕਾਰਾਂ ਨੂੰ ਦੇਖ ਕੇ ਅੱਜ ਵਾਲੀ ਸਰਕਾਰ ਤੋਂ ਕੋਈ ਮੰਗ ਹੋਵੇ, ਕੋਈ ਕਿਵੇਂ ਲੱਗਦਾ ਸਰਕਾਰ ਨੂੰ ਦੇਖ ਕੇ ਕਿਵੇਂ ਲੱਗਦਾ ਤੁਹਾਨੂੰ?
ਬਈ ਦੇਖ, ਪਹਿਲਾਂ ਦੀਆਂ ਦੋਏ ਸਰਕਾਰਾਂ ਨਾਲੋਂ ਸਾਨੂੰ ਤਾਂ ਆਹ ਸਰਕਾਰ ਚੰਗੀ ਹੈ ਜਿਹੜੀ ਹੁਣ ਆ ਰਹੀ ਹੈ।
ਜਿਹੜੀ ਹੁਣ ਆ ਰਹੀ ਹੈ ਵੇ, ਇਹ ਸਰਕਾਰ ਦਾ ਤੁਹਾਨੂੰ ਫਾਇਦਾ ਲਾ?
ਹਾਂ, ਸਾਨੂੰ ਤਾਂ ਰੰਗ ਲਾ ਗਈ।
ਅੱਛਾ ਵੇ।
ਹਾਂ, ਐਵੇਂ ਕਹਿੰਦੀ ਤੈਨੂੰ ਦੇਖ ਬਿੱਲ ਸਾਡਾ ਮਾਫ, ਲਾਈਟ ਸਾਡੀ ਨਹੀਂ 8 ਘੰਟੇ ਨੂੰ ਖੇਤ ਵਾਲੀ ਜਾਂਦੀ, ਪਿੰਡ ਵਾਲੀ ਆਪ ਨਹੀਂ ਜਾਂਦੀ।
ਬਿੱਲ ਤੁਹਾਡਾ ਮਾਫ। ਠੀਕ ਹੈ, ਠੀਕ ਹੈ ਵੇ।
ਹਾਂ, ਤਿੰਨ ਦਿਨ ਰਮਾ ਕੇ ਆਰਾਮ ਨਾਲ ਘਰੇ ਆ ਜਾਂਦੇ ਆ। ਕਣਕ 'ਚ ਤਾਂ ਆਉਣ ਜੀਰੀ ਵੇਲੇ ਬਈਏ ਲੱਗਦੇ ਚੱਲ ਬਾਈ।
ਠੀਕ, ਸਰਕਾਰ ਤੋਂ ਖੁਸ਼ ਆ ਮਤਲਬ ਆਪਾਂ ਕਹਿੰਦੇ ਆਪਾਂ ਵਾਧੂ ਖੁਸ਼ ਆ ਵੇ।
ਅੱਜ ਤਾਂ ਵਾਧੂ ਵੀ ਜਿੰਨੇ ਕਹਦੇ।
ਠੀਕ ਹੈ ਜੀ। ਪੈਨਸ਼ਨ ਲੱਗੀ ਹੋਈ ਆ ਵੇ ਆਪਣੀ?
ਹਾਂ, ਲੱਗੀ ਹੋਈ ਹੈ।
ਚੱਲ ਵਧੀਆ ਗੱਲ ਆ ਵੇ।
ਚਾਰ ਜੀ ਤਾਂ ਮੇਰੇ ਰਿਸ਼ਤੇਦਾਰ ਲਵਾਤੇ ਚਾਰ
ਆਪਾਂ ਸਰਕਾਰੀ ਨੌਕਰੀ ਦੇ ਵੇ?
ਨਾ, ਮੇਰੇ ਰਿਸ਼ਤੇਦਾਰ ਨੇ।
ਹਾਂ, ਠੀਕ ਹੈ ਵੀ, ਠੀਕ ਹੈ, ਠੀਕ ਹੈ।
ਹਾਂ, ਕਿਉਂ ਨਹੀਂ ਮੰਦੀ ਗਈ ਆਪਾਂ ਚੰਗੀ ਕਹਾਂਗੇ ਤਾਂ ਆਪਾਂ।
ਚਲੋ ਵਧੀਆ ਗੱਲ ਆ ਵੇ। ਨਾ ਨਾ, ਵਧੀਆ ਜੇ ਉਹ ਕੰਮ ਕੀਤਾ ਵੇ।
ਹਾਂ, ਜਦੋਂ ਕੰਮ ਵਧੀਆ ਕਰ ਰਿਹਾ ਹੈ ਫਿਰ ਸੂਆ ਦੇਖੋ ਜੀ, ਜੀ ਤੋਂ ਆਜ ਦਾ ਸਾਡਾ ਸੂਆ ਨਹੀਂ ਉਹਨਾਂ ਚਿਰ ਮਰਦਾ, ਕਿੰਨਾ ਚਿਰ ਜੀ ਨਹੀਂ ਪੁੱਗਦੀ ਸਾਡੀ।
ਹਾਂ ਹਾਂ ਹਾਂ, ਚੰਗੀ। ਅੱਛਾ ਵੇ। ਠੀਕ ਆ ਵੀ, ਠੀਕ ਆ। ਤੇ ਹੋਰ ਕੋਈ ਨੌਜਵਾਨੀ ਸੁਨੇਹਾ ਦੇਣਾ ਚਾਹੁੰਦਾ ਵੇ ਤੂੰ?
ਨੌਜਵਾਨ ਤਾਂ ਹੁਣ ਕੀ ਕਹੀਏ ਜੀ, ਬੁੜੇ ਹੋ ਰਹੇ ਆ ਨੌਜਵਾਨਾਂ ਨੂੰ ਤੈਨੂੰ ਪਤਾ ਹੀ ਹੈ, ਉਹ ਕਾਗਜ਼ ਜਾ ਲੈ ਲੈਂਦਾ ਐ ਕਰੀਏ
ਅੱਛਾ ਵੇ। ਅੱਛਾ ਵੇ।
ਅੱਗੇ ਤਾਂ ਡੇਅਰੀ ਨਹੀਂ ਹੁੰਦੀ ਸੀ,
ਐ ਗੱਲ
ਹਾਂ ਵੇ, ਅਲੱਗ ਗੱਲ ਮਾੜਾ।
ਮੈਸਾਂ 10-10 ਮੈਸਾਂ ਹੁੰਦੀਆਂ ਤੀਆਂ, ਦੁੱਧ ਹੁੰਦਾ ਸੀ ਘਰੇ।
ਹਾਂ ਵੇ।
ਕਰ ਜਾ ਓਏ।
ਵੀਰਵਾਰ ਦੀ ਮੰਗਲਵਾਰ ਦੀ ਘਰੇ ਥੇਈ ਮਨਾਉਂਦੇ ਹੁੰਦੇ ਤੇ ਬੁੜੀਆਂ ਦੁੱਧ ਨਹੀਂ ਰਿੜਕਦੀਆਂ ਤੀਆਂ, ਬਲਦਾਂ ਨੂੰ ਦੁੱਧ ਪਿਆਉਂਦੇ ਹੁੰਦੇ ਤੇ ਆਪ ਨੂੰ ਤਾਂ ਪੀਤਾ ਨਹੀਂ ਜਾਂਦਾ ਸੀ ਬੰਦੇ ਤੋਂ ਦੁੱਧ।
ਅੱਛਾ ਵੇ। ਠੀਕ ਆ ਵੇ। ਠੀਕ ਆ ਵੇ। ਜੇ ਹੁਣ ਤੱਕ ਇਹਦੀ ਆਪਾਂ ਕਿਹੜੇ ਚੇਨਾ ਇਹ ਵੀ ਡੈਰੀ 'ਚ ਪਹਿਲਾਂ ਪਾਉਣੇ ਆ ਕਿ ਹਨਾ ਵੇ?
ਪਹਿਲਾਂ ਜੀ ਤੇਰੀ
ਹੁਣ ਤਾਂ ਘਰੇ ਕਿਲੋ ਕਿਲੋ ਦੁੱਧ ਮਸਾਂ ਰੱਖਦੇ ਆ। ਜੇ ਮੰਡੀ ਤੇ ਕਿਸੇ ਦੇ ਪ੍ਰਾਹੁਣਾ ਆ ਜੇ ਚਾਹ ਪੀਣ ਨੂੰ
ਕਿੰਨੇ ਕੋਲ ਦਾ ਤੁਸੀਂ
ਹਾਂ ਵੇ।
ਦੁੱਧ ਨਾ ਆਵੇ, ਅਗਲਾ ਕਹਿੰਦਾ ਮੈਂ ਫਲਾਣੀ ਤੋਂ ਲਿਆਉਂਦੀ ਦੁੱਧ, ਨਾ ਭੈਣੇ ਮੈਂ ਤਾਂ ਪਾਇਆ ਹੀ ਡੇਅਰੀ।
ਪਾਈ ਡੈਰੀ 'ਚ ਪਹਿਲਾਂ ਹੁੰਦਾ ਸੀ ਵੀ ਭਾਈ ਦੁੱਧ ਲੈਣ ਪਾਈ ਦੇ ਦੇਣਾ ਸੀ ਪਹਿਲਾਂ।
ਵਾਧੂ।
ਕਿਸੇ ਤੋਂ ਮਰਜ਼ੀ ਲੈ ਲੈਂਦੇ, ਅਗਲਾ ਕਹਿੰਦਾ ਤੁਹਾਡੇ ਪ੍ਰਾਹੁਣੇ ਆ ਰਹੇ ਨੇ।
ਅੱਛਾ, ਤੇਰੇ ਮਰਜ਼ੀ ਲਾਣਾ ਵੇ।
ਸਾਲ ਸਾਲ ਦੁੱਧ ਮੁੱਲ ਲੈਣ ਦੀ ਲੋੜ ਨਹੀਂ ਸੀ, ਸਾਲ ਸਾਲ।
ਅੱਛਾ, ਸਾਲ ਸਾਲ ਬਾਬੇ।
ਹਾਂ,
ਹਾਂ,
ਠੀਕ ਆ। ਹੁਣ ਤਾਂ ਕਹਿੰਦੇ ਕਿਤੇ
ਜਿੱਥੇ ਮਰਜ਼ੀ ਵਗ ਜਾਂਦਾ ਲੈਣ, ਉਹੀ ਗਲਾਸ ਭਰ।
ਉਹੀ ਕਹਿੰਦਾ ਲੈ ਜਾ ਭਾਈ।
ਲੈ ਜਾ ਭਾਈ।
ਹਾਂਜੀ, ਪਿਆਰ ਬਹੁਤ ਜੀ ਪਹਿਲਾਂ, ਪਿਆਰ
ਠੀਕ।
ਹਰੇਕ ਚੀਜ਼ ਮਿਲਦੀ ਤੀ ਅੱਗੇ, ਹੁਣ ਨਹੀਂ ਕੋਈ ਦਿੰਦਾ।
ਬਹੁਤ
ਹੁਣ ਨਹੀਂ ਅਬੇ, ਹੁਣ ਤਾਂ ਕਦੀ ਬਹੁਤ ਫਰਕ ਪੈ ਗਿਆ, ਬਹੁਤ ਫਰਕ ਪੈ ਗਿਆ ਵੀ।
ਨਾ ਜੀ ਨਾ, ਬਹੁਤ ਫਰਕ ਪੈ ਗਿਆ ਜੀ ਪਹਿਲਾਂ, ਬਹੁਤ ਜ਼ਿਆਦਾ।
ਠੀਕ ਆ ਵੀ, ਠੀਕ ਆ। ਚਲੋ ਵੀ ਧੰਨਵਾਦ ਤੁਹਾਡਾ, ਬਹੁਤ ਵਧੀਆ ਗੱਲਾਂ ਕੀਤੀਆਂ, ਧੰਨਵਾਦ ਤੁਹਾਡਾ ਬਹੁਤ ਵਧੀਆ।